ਉਹਦੀ ਡੈੱਡ ਬੋਡੀ ਤੇ ਪਾਇਆ ਜਾਂਦਾ ਹੈ। ਇੱਕ ਸਮੱਗਰੀ, ਦੂਜੇ ਨੰਬਰ ਤੇ ਡੈੱਡ ਬੋਡੀ ਨੂੰ ਕਿਰਮ ਖਾਂਦੇ ਨੇ, ਤੇ ਉਹ ਕਿਰਮ ਨੇ ਜਿਹੜੇ ਉਹ ਪੰਜ ਪੰਜ ਫੁੱਟ ਤੱਕ ਵੀ ਸੁਰਾਖ ਕਰ ਦਿੰਦੇ ਨੇ। ਅੱਜ ਜਿਹਨੂੰ ਅੱਜ ਆਪਾਂ ਕਹਿੰਦੇ ਗੰਡੋਇਆਂ ਦੀ ਖੇਤੀ, ਗੰਡੋਆ ਧਰਤੀ ਦੇ ਉੱਥੋਂ ਤੱਕ ਚਲਾ ਜਾਂਦਾ ਜਿੱਥੋਂ ਤੱਕ ਟਰੈਕਟਰ ਦਾ ਹਲ ਵੀ ਨਹੀਂ ਜਾਂਦਾ। ਮਸਾਮ ਖੋਲ੍ਹਣ ਦਾ ਤਰੀਕਾ ਧਰਤੀ ਦੇ ਰੋਮ ਖੋਲ੍ਹਣ ਦਾ। ਅੱਜ ਵੀ ਤੁਸੀਂ ਵੇਖੋ ਪੰਜਾਬ ਵਿੱਚ ਜਿਹੜੀ ਜਗ੍ਹਾ ਵਿੱਚ ਪਾਣੀ ਨਹੀਂ ਨਾ ਜੀਰਦਾ, ਉੱਥੇ ਫਿਰ ਉਹ ਸੱਬਲ ਫੇਰਦੇ ਆ, ਭਾਵ ਕਿ ਧਰਤੀ ਦੀ ਤਹਿ ਤੋੜੀ ਜਾਂਦੀ ਹੈ ਤਾਂ ਕਿ ਪਾਣੀ ਹੈ ਜਿਹੜਾ ਉਹ ਰਿਚਾਰਜ ਹੋਣਾ ਸ਼ੁਰੂ ਹੋ ਜੇ ਧਰਤੀ ਵਿੱਚ। ਹੁਣ ਭਾਵ ਕੀ ਸੀ, ਘੁਮਾਰ ਵੀਰ ਨੇ ਬਣਾਉਣੇ ਭਾਂਡੇ, ਜੇ ਉਹ ਬਾਹਰ ਦੀ ਕੋਈ ਮਿੱਟੀ ਲੈ ਕੇ ਆਉਂਦਾ ਭਾਂਡੇ ਬਣਦੇ ਨਹੀਂ ਹੈ, ਕਿਉਂਕਿ ਮਿਹਨਤ ਬੜੀ ਹੈ, ਮਿੱਟੀ ਚੀਕਣੀ ਜ਼ਿਆਦਾ ਚਾਹੀਦੀ ਹੈ, ਉਹਨੂੰ ਥੱਪਣਾ ਪੈਣਾ, ਫਿਰ ਉਹਨੂੰ ਚੱਕ ਤੇ ਚੜਾਉਣਾ ਪੈਣਾ, ਫਿਰ ਉਹਦੇ ਭਾਂਡੇ ਬਣਾਉਣੇ ਆ। ਤੇ ਜੇ ਮਿੱਟੀ ਵਿੱਚ ਲਚਕੀ ਲਚਕੀਲਾਪਣ ਨਹੀਂ ਹੈ, ਸਖਤ ਹੈ ਮਿੱਟੀ, ਤਾਂ ਉਹ ਬਣਦਾ ਬਣਦਾ ਕੁੱਜੀ ਵੀ ਟੁੱਟ ਜਾਵੇਗੀ, ਬਣਦਾ ਬਣਦਾ ਘੜਾ ਵੀ ਟੁੱਟ ਜਾਵੇਗਾ, ਬਣਦਾ ਬਣਦਾ ਦੀਵਾ ਵੀ ਟੁੱਟ ਜਾਵੇਗਾ। ਕਿਉਂਕਿ ਪਹਿਲਾਂ ਘਰ ਵਿੱਚ ਲਾਈਟ ਨਹੀਂ ਹੁੰਦੀ ਸੀ, ਚਾਨਣ ਵੀ ਦੀਵਿਆਂ ਨਾਲ ਕੀਤਾ ਜਾਂਦਾ, ਦੀਵਾਲੀ ਤੇ ਵੀ ਮਸ਼ਾਲਾਂ ਜਗਾਈਆਂ ਜਾਂਦੀਆਂ, ਸਭ ਕੁਝ ਮਿੱਟੀ ਦਾ ਹੋਇਆ ਕਰਦਾ ਸੀ। ਹੁਣ ਉੱਥੇ ਰਾਮ ਰਾਏ ਚਾਹੁੰਦੇ ਦੱਸ ਸਕਦੇ ਸੀ ਕਿ ਗੁਰੂ ਪਿਤਾ ਨੇ ਤੁਹਾਡੇ ਧਰਮ ਦੀ ਤੋਹੀਨ ਨਹੀਂ ਕੀਤੀ, ਕਿਉਂਕਿ ਤੁਹਾਡਾ ਧਰਮ ਵੀ ਕਹਿੰਦਾ ਕਿ ਅੱਲਾ ਦੀ ਦਰਗਾਹ ਵਿੱਚ ਉਹੀ ਜੀ ਜਾ ਸਕਦਾ ਜਿਹੜਾ ਜੀਂਦੇ ਜੀ ਕਰਮ ਪਾਕ ਕਰਦਾ, ਤੇ ਜਿਹਦੇ ਕਰਮ ਪਾਕ ਨਹੀਂ ਹੈ ਉਹ ਅੱਲਾ ਦੀ ਦਰਗਾਹ ਦੇ ਵਿੱਚ ਨਹੀਂ ਜਾ ਸਕਦਾ। ਤੇ ਬਾਬਾ ਫਰੀਦ ਸਾਹਿਬ ਦਾ ਵੀ ਆਪਾਂ ਸ਼ਬਦ ਪੜ੍ਹਦੇ ਹਾਂ, ਉੱਥੇ ਬਾਬਾ ਜੀ ਕਹਿੰਦੇ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਜੇ ਤੂੰ ਕੁਝ ਚੰਗੇ ਕੰਮ ਕੀਤੇ ਆ ਨਾ, ਕਿਸੇ ਦਾ ਭਲਾ ਕੀਤਾ, ਕਿਸੇ ਨੂੰ ਚੰਗੀ ਮੱਤ ਦਿੱਤੀ ਹੈ, ਅੱਗੇ ਉਹ ਜਾਣਾ ਆ, ਤੇਰਾ ਪੈਸਾ, ਜ਼ਮੀਨ, ਜਾਇਦਾਦ, ਧਨ ਆਦਿਕ ਨਹੀਂ ਜਾਣਾ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ, ਉਹ ਤੇਰੇ ਕੰਮ ਆਉਣੇ ਨੇ। ਹੁਣ ਉੱਥੇ ਬਾਬਾ ਰਾਮ ਰਾਏ ਦੱਸ ਸਕਦੇ ਸੀ ਕਿ ਵੇਖੋ ਜੀ, ਇਹ ਤੁਹਾਡੇ ਧਰਮ ਦੀ ਤੋਹੀਨ ਨਹੀਂ ਹੈ, ਘੁਮਾਰ ਵੀਰ ਤੁਹਾਡੇ ਕਬਰਸਤਾਨ ਦੀ ਮਿੱਟੀ ਤਾਂ ਲੈ ਕੇ ਆਉਂਦਾ, ਉਹ ਬਹੁਤ ਲਚਕੀਲੀ ਹੁੰਦੀ ਹੈ, ਉਹਨੂੰ ਜਿੱਦਾਂ ਮਰਜ਼ੀ ਆਕਾਰ ਦੇ ਦਿੱਤਾ ਜਾਵੇ। ਤੇ ਤੁਹਾਡੇ ਵਿੱਚ ਭਰਮ ਪਾ ਦਿੱਤਾ ਕਿ ਜਦੋਂ ਮੁਰਦਾ ਕਿਸੇ ਅੱਗ ਦੇ ਵਿੱਚ ਦਫਨਾਇਆ ਜਾਂਦਾ ਉਹ ਨਾਪਾਕ ਹੋ ਜਾਂਦਾ ਹੈ। ਤੇ ਫਿਰ ਤੁਸੀਂ ਸੋਚੋ, ਤੁਹਾਡੇ ਘਰ ਦੇ ਵਿੱਚ ਵੀ ਘੜੇ ਹੈਗੇ ਆ, ਤੁਹਾਡੇ ਘਰ ਦੇ ਵਿੱਚ ਵੀ ਦੀਵੇ ਹੈਗੇ ਆ, ਤੁਹਾਡੇ ਘਰ ਦੇ ਵਿੱਚ ਵੀ ਮਸ਼ਾਲਾਂ ਹੈਗੀਆਂ, ਤੁਹਾਡੇ ਘਰ ਦੇ ਵਿੱਚ ਵੀ ਸੁਰਾਹੀਆਂ ਹੈਗੀਆਂ, ਤੇ ਤੁਸੀਂ ਵੀ ਭਾਂਡੇ ਉਹੀ ਵਰਤਦੇ ਹੋ ਜਿਹੜੇ ਤੁਹਾਡੀ ਕਬਰਸਤਾਨ ਵਿੱਚੋਂ ਆਏ ਨੇ। ਤੁਸੀਂ ਕਹਿੰਦੇ ਹੋ ਕਿ ਸਾਡੇ ਮੁਰਦੇ ਨੂੰ ਅੱਗ ਦਾ ਸੇਕ ਨਹੀਂ ਲੱਗਣਾ ਚਾਹੀਦਾ, ਪਰ ਉਹੀ ਘੁਮਾਰ ਤੁਹਾਡੀਆਂ ਕਬਰਾਂ ਨੂੰ ਖੋਦ ਕੇ ਮਿੱਟੀ ਲੈ ਕੇ ਆਇਆ, ਘੜ, ਭਾਂਡੇ, ਇੱਟਾਂ ਕੀਆ। ਉਹਨੇ ਉਸ ਮਿੱਟੀ ਨੂੰ ਘੜ ਕੇ ਭਾਂਡੇ ਬਣਾ ਲਏ, ਉਸ ਮਿੱਟੀ ਨੂੰ ਘੜ ਕੇ ਇੱਟਾਂ ਬਣਾ ਲਈਆਂ। ਭਾਂਡੇ ਤੁਹਾਡੇ ਘਰ ਵਿੱਚ ਵੀ ਹੈਗੇ ਆ, ਇੱਟਾਂ ਦਾ ਤੁਸੀਂ ਵੀ ਘਰ ਬਣਾਇਆ।
ਤੇ ਇੱਟ ਬਣਨ ਤੋਂ ਪਹਿਲਾਂ ਆਵੇ ਵਿੱਚ ਜਾਂਦੀ ਹੈ। ਤੇ ਫਿਰ ਪਿਤਾ ਜੀ ਕਹਿੰਦੇ ਜਲਦੀ ਕਰੇ ਪੁਕਾਰ। ਹੁਣ ਤੁਹਾਡੀ ਮਿੱਟੀ ਵੀ ਜਲ ਰਹੀ ਹੈ, ਜਲ ਜਲ ਰੋਵੇ ਬੱਪੜੀ। ਬੱਪੜੀ ਦਾ ਅਰਥ ਹੈ ਵਿਚਾਰੀ, ਕਿ ਤੁਹਾਡੀ ਮਿੱਟੀ ਵੀ ਸੜਦੀ ਪਈ ਹੈ। ਭਾਈ ਮਿੱਟੀ ਦਾ ਕੋਈ ਧਰਮ ਨਹੀਂ ਹੁੰਦਾ, ਮਿੱਟੀ ਕਦੀ ਕਿਸੇ ਇੱਕ ਦੀ ਨਹੀਂ ਹੁੰਦੀ, ਮਿੱਟੀ ਸਭਨਾਂ ਨੂੰ ਰਿਜ਼ਕ ਦਿੰਦੀ ਹੈ, ਮਿੱਟੀ ਸਭਨਾਂ ਦਾ ਹੀ ਭਲਾ ਕਰਦੀ ਹੈ। ਇਹ ਤੁਹਾਡੀ ਮਨੌਤ ਗਲਤ ਹੈ। ਉੱਥੇ ਤੁਹਾਡੀ ਮਨੌਤ ਨੂੰ ਗੁਰੂ ਪਿਤਾ ਜੀ ਨੇ ਕਟਾਕਸ਼ ਕੀਤਾ, ਨਾ ਕਿ ਤੁਹਾਡੇ ਧਰਮ ਨੂੰ ਕੀਤਾ। ਪਰ ਉੱਥੇ ਬਾਬਾ ਰਾਮ ਰਾਏ ਦੇ ਮਨ ਵਿੱਚ ਦੁਨੀਆ ਆਈ ਤੇ ਜਿਹੜਾ ਸ਼ੰਕਾ ਨਿਵਰਤ ਕਰਨ ਦੀ ਬਜਾਏ ਕਹਿ ਦਿੱਤਾ, ਨਹੀਂ ਜੀ ਇੱਥੇ ਗੁਰੂ ਨਾਨਕ ਸਾਹਿਬ ਤੋਂ ਗਲਤੀ ਹੋ ਗਈ। ਕੀ ਗਲਤੀ ਹੋਈ? ਕਹਿੰਦੇ ਅਸਲ ਸ਼ਬਦ ਸੀ ਮਿੱਟੀ ਬੇਈਮਾਨ ਕੀ, ਤੇ ਕਹਿੰਦੇ ਬਾਬੇ ਨਾਨਕ ਤੋਂ ਗਲਤੀ ਨਾਲ ਲਿਖਿਆ ਗਿਆ ਮਿੱਟੀ ਮੁਸਲਮਾਨ ਕੀ। ਵੇਖੋ ਜਿੰਨਾ ਚਿਰ ਬਾਬਾ ਰਾਮ ਰਾਏ ਗੁਰੂ ਪਿਤਾ ਜੀ ਵੱਲ ਮੁਖ ਕਰਕੇ ਰਿਹਾ ਤੇ ਮਹਾਰਾਜ ਜੀ ਆਪਣੀ ਜੱਫੀ ਦੇ ਵਿੱਚ ਲੈਂਦੇ ਰਹੇ। ਪਰ ਅੱਜ ਦਿੱਲੀ ਦੀ ਧਰਤੀ ਤੇ ਇੱਕ ਪੰਕਤੀ ਬਦਲੀ ਹੈ ਬਾਣੀ ਦੀ, ਇੱਕ ਸ਼ਬਦ ਛੋਟਾ ਜਿਹਾ, ਤੇ ਦਿੱਲੀ ਦੀਆਂ ਸੰਗਤਾਂ ਨੇ ਚਿੱਠੀਆਂ ਭੇਜ ਦਿੱਤੀਆਂ ਕੀਰਤਪੁਰ ਸਾਹਿਬ ਮਹਾਰਾਜ ਜੀ ਨੂੰ। ਕਹਿੰਦੇ ਵੇਖੋ ਜੀ ਤੁਹਾਡੇ ਸਾਹਿਬਜ਼ਾਦੇ ਨੇ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਇੱਕ ਪੰਕਤੀ ਬਦਲੀ ਹੈ। ਤੇ ਗੁਰੂ ਪਿਤਾ ਜੀ ਨੇ ਵਾਪਸ ਚਿੱਠੀ ਲਿਖ ਦਿੱਤੀ, ਕਹਿੰਦੇ ਰਾਮ ਰਾਏ ਨੂੰ ਕਹਿ ਦਿਓ ਅੱਜ ਤੋਂ ਬਾਅਦ ਅਸੀਂ ਇਹਦੇ ਬਾਪ ਨਹੀਂ, ਇਹ ਸਾਡਾ ਪੁੱਤਰ ਨਹੀਂ ਹੈ। ਜ਼ਿੰਦਗੀ ਭਰ ਬਾਬਾ ਰਾਮ ਰਾਏ ਨੂੰ ਸੱਤਵੇਂ ਪਿਤਾ ਮਾਲਕ ਜੀ ਨੇ ਆਪਣੇ ਮੱਥੇ ਨਹੀਂ ਲਾਇਆ ਤੇ ਜਿਹੜੀ ਗੁਰਤਾ ਗੱਦੀ ਦੀ ਸੇਵਾ ਹੈ ਨਾ, ਉਹ ਛੋਟੇ ਸੁਪੁੱਤਰ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਦੇ ਦਿੱਤੀ। ਇਹ ਗੱਲ ਵੱਖਰੀ ਕਿ ਮਗਰੋਂ ਪਸ਼ਚਾਤਾਪ ਕੀਤਾ ਬਾਬਾ ਰਾਮ ਰਾਏ ਨੇ। ਦੇਹਰਾਦੂਨ ਦੀ ਧਰਤੀ ਤੇ ਕਲਗੀਧਰ ਪਿਤਾ ਜੀ ਆਏ, ਉਹਨਾਂ ਦੇ ਨਾਲ ਵਿਚਾਰ ਗੋਸ਼ਟੀ ਕੀਤੀ ਤੇ ਆਪਣੀ ਗਲਤੀ ਨੂੰ ਮੰਨਿਆ। ਕਹਿਣ ਤੋਂ ਭਾਵ ਭਗਤ ਇੱਕ ਅਜਿਹੀ ਸੋਚ ਹੈ ਜਿਹੜੀ ਬਹੁਤ ਉੱਚੀ ਅਤੇ ਸੁੱਚੀ ਹੋਇਆ ਕਰਦੀ ਹੈ। ਤੇ ਜਦੋਂ ਆਪਾਂ ਸਤਿਗੁਰ ਜੀ ਦੀ ਰੱਬੀ ਬਾਣੀ ਨੂੰ ਪੜ੍ਹਦੇ ਹਾਂ, ਉੱਥੇ ਜਿੰਨੀ ਪਾਤਸ਼ਾਹ ਮਾਲਕ ਦੀ ਬਾਣੀ ਹੈ ਉਹ ਨਾਨਕ ਸ਼ਬਦ ਦੇ ਥੱਲੇ ਹੈ, ਪਰ ਜਦੋਂ ਭਗਤ ਸਾਹਿਬਾਨਾਂ ਦੀ ਬਾਣੀ ਆ ਜਾਂਦੀ ਹੈ ਉੱਥੇ ਗੁਰੂ ਪਿਤਾ ਜੀ ਨੇ ਬਕਾਇਦਾ ਭਗਤ ਸਾਹਿਬਾਨਾਂ ਦਾ ਨਾਮ ਲਿਖਿਆ। ਤੇ ਫਿਰ ਬਕਾਇਦਾ ਅਖੀਰ ਤੇ ਹੁਣ ਵੇਖੋ ਭਾਈ ਸਾਹਿਬ ਉਹਨਾਂ ਨੇ ਚਾਰ ਸ਼ਬਦ ਪੜ੍ਹੇ, ਚਾਰੇ ਸ਼ਬਦ ਹੀ ਬਾਬਾ ਨਾਮਦੇਵ ਸਾਹਿਬ ਦੇ ਪੜ੍ਹੇ। ਹੁਣ ਉਹਦੇ ਵਿੱਚ ਦੋ ਸਬੂਤ ਸਾਨੂੰ ਮਿਲਦੇ ਨੇ। ਪਹਿਲਾ ਹੈਡਿੰਗ ਆ ਗਿਆ ਉੱਪਰ ਕਿ ਬਾਣੀ ਭਗਤ ਨਾਮਦੇਵ ਜੀ ਕੀ, ਤੇ ਦੂਜਾ ਅਖੀਰ ਤੇ ਭਗਤ ਸਾਹਿਬਾਨ ਜੀ ਦਾ ਨਾਮ ਆ ਗਿਆ। ਭਾਵ ਕਿ ਗੁਰੂ ਪਿਤਾ ਜੀ ਨੇ ਜੇਕਰ ਦੂਜੇ ਭਗਤ ਸਾਹਿਬਾਨਾਂ ਦੀ ਬਾਣੀ ਲੈ ਕੇ ਆਂਦੀ ਨਾ ਤੇ ਧੁਰ ਕੀ ਬਾਣੀ ਵਿੱਚ ਦਰਜ ਕੀਤੀ, ਤੇ ਗੁਰੂ ਪਿਤਾ ਮਾਲਕ ਜੀ ਨੇ ਉੱਥੇ ਕਿਸੇ ਵੀ ਭਗਤ ਸਾਹਿਬਾਨ ਦਾ ਨਾਮ ਨਹੀਂ ਕੱਟਿਆ। ਸੋ ਬਾਬਾ ਨਾਮਦੇਵ ਸਾਹਿਬ ਦਾ ਸਮੁੱਚਾ ਜੀਵਨ ਹੱਕ ਅਤੇ ਸੱਚ ਤੇ ਚੱਲਿਆ। ਇੱਕ ਦਿਨ ਮਨ ਦੇ ਵਿੱਚ ਇੱਛਾ ਆਈ ਕਿ ਮੈਂ ਵੀ ਮੰਦਰ ਵਿੱਚ ਜਾ ਕੇ ਦੇਖਾਂ। ਹੁਣ ਵੇਖੋ ਕਿਸੇ ਚੀਜ਼ ਤੇ ਕਿਸੇ ਧਾਰਮਿਕ ਸਥਾਨ ਤੇ ਜਾਣਾ ਮਾੜਾ ਨਹੀਂ ਹੈ।
ਹਾਂ, ਉੱਥੋਂ ਦੀ ਪੂਜਾ ਮਾੜੀ ਹੈ। ਸਿੱਖ ਨੂੰ ਸਾਰੇ ਧਾਰਮਿਕ ਸਥਾਨਾਂ ਤੇ ਜਾਣਾ ਚਾਹੀਦਾ। ਇੱਥੋਂ ਤੱਕ ਸ੍ਰੀ ਗੁਰੂ ਅਮਰਦਾਸ ਜੀ ਬੜੇ ਥਾਵਾਂ ਤੇ ਗਏ, ਬਾਬਾ ਨਾਨਕ ਪਿਤਾ ਜੀ ਬੜੇ ਥਾਵਾਂ ਤੇ ਗਏ। ਹੁਣ ਵੇਖੋ, ਜਗਨਨਾਥਪੁਰੀ ਦੇ ਵਿੱਚ ਗਏ ਤਾਂ ਹੀ ਮਹਾਰਾਜ ਜੀ ਨੂੰ ਪਤਾ ਲੱਗਿਆ ਨਾ ਆਰਤੀ ਕਿੱਦਾਂ ਕਰਦੇ ਆ। ਤੇ ਜੇ ਮਹਾਰਾਜ ਨਾ ਜਾਂਦੇ ਕਿੱਥੋਂ ਪਤਾ ਲੱਗਦਾ? ਸ਼ਾਮਾਂ ਦਾ ਵਕਤ ਹੋਇਆ, ਮਹਾਰਾਜ ਜੀ ਕਹਿੰਦੇ ਚਲੋ ਸਾਡੇ ਨਾਲ ਆਰਤੀ ਕਰਨੀ ਆ। ਮਹਾਰਾਜ ਕਹਿੰਦੇ ਚਲੋ ਭਾਈ ਤੁਹਾਡੀ ਆਰਤੀ ਦੇਖ ਲੈਂਦੇ ਆ। ਤੇ ਜਦੋਂ ਜਾ ਕੇ ਦੇਖਿਆ ਕੀ ਕੀਤਾ, ਬਹੁਤ ਵੱਡੀ ਇੱਕ ਮੂਰਤੀ ਬਣਾਈ ਹੋਈ ਹੈ, ਉਹਦੇ ਅੱਗੇ ਪੁਜਾਰੀ ਖੜਾ, ਪੁਜਾਰੀ ਦੇ ਥਾਲ ਹੈ, ਥਾਲ ਵਿੱਚ ਦੀਵੇ ਜਗਦੇ ਆ, ਮੋਤੀ ਰੱਖੇ ਆ, ਸਮੱਗਰੀ ਰੱਖੀ ਹੈ, ਇੱਕ ਨਾਲ ਧੂਫ ਘੁਮਾਈ ਜਾਂਦਾ ਤੇ ਆਰਤੀ ਕਰ ਰਹੇ ਆ, ਨਾਲ ਟੱਲੀਆਂ ਵੱਜ ਰਹੀਆਂ, ਛੈਣੇ ਵੱਜ ਰਹੇ ਆ। ਬਾਬਾ ਨਾਨਕ ਜੀ ਨੇ ਵੇਖਿਆ ਕਿ ਵੇਖ ਕੇ ਬਾਹਰ ਆ ਗਏ। ਤੇ ਹੁਣ ਕਰ ਉਹ ਆਰਤੀ ਰਹੇ ਆ ਤੇ ਮਨ ਵਿੱਚ ਕੀ ਚੱਲਦਾ ਕਿ ਜਦੋਂ ਆਰਤੀ ਖਤਮ ਹੋ ਗਈ ਪੁੱਛਾਂਗੇ ਜਾ ਕੇ ਬਾਬੇ ਨਾਨਕ ਨੂੰ ਵੀ ਤੂੰ ਬਾਹਰ ਕਾਹਤੋਂ ਆਇਆ। ਧਿਆਨ ਆਰਤੀ ਵਿੱਚ ਨਹੀਂ ਹੈ, ਧਿਆਨ ਗੁਰੂ ਪਿਤਾ ਜੀ ਵਿੱਚ ਹੈ। ਸਾਰੀ ਆਰਤੀ ਪੜ੍ਹਦਿਆਂ ਪੜ੍ਹਦਿਆਂ ਲੰਘ ਗਈ। ਜਦੋਂ ਸਮਾਪਤੀ ਹੋਈ ਤੇ ਮਹਾਰਾਜ ਜੀ ਨੂੰ ਕਹਿੰਦੇ ਤੁਸੀਂ ਸਾਡੀ ਬੇਅਦਬੀ ਕੀਤੀ ਹੈ। ਪਿਤਾ ਜੀ ਕਹਿੰਦੇ ਤੁਹਾਡੀ ਬੇਅਦਬੀ ਕਿੱਦਾਂ ਹੋ ਗਈ? ਕਹਿੰਦੇ ਵੇਖੋ ਤੁਸੀਂ ਆਰਤੀ ਨਹੀਂ ਕੀਤੀ, ਅਸੀਂ ਆਰਤੀ ਕਰ ਰਹੇ ਸੀ। ਸਾਹਿਬ ਕਹਿੰਦੇ ਤੁਸੀਂ ਤੁਸੀਂ ਕਿੱਥੇ ਆਰਤੀ ਕਰਦੇ, ਤੁਹਾਡਾ ਧਿਆਨ ਤਾਂ ਮੇਰੇ ਵਿੱਚ ਸੀ, ਕਦੋਂ ਸਮਾਪਤੀ ਹੋਵੇ ਕਦੋਂ ਇਹਨੂੰ ਪੁੱਛਾਂਗੇ। ਦੂਜੇ ਨੰਬਰ ਤੇ ਕਹਿੰਦੇ ਤੁਸੀਂ ਕਿਹਦੀ ਆਰਤੀ ਕੀਤੀ? ਕਹਿੰਦੇ ਜਗਤ ਦੇ ਮਾਲਕ ਦੀ। ਕਹਿੰਦੇ ਤੁਹਾਡੇ ਜਗਤ ਦਾ ਮਾਲਕ ਇੰਨਾ ਕੁ ਆ ਜਿੱਡਾ ਕਿ ਤੁਸੀਂ ਬਣਾ ਕੇ ਬਹਿ ਗਏ ਹੋ। ਪਹਿਲੀ ਗੱਲ ਤਾਂ ਇਹ ਵੀ ਕਿਸੇ ਬੰਦੇ ਦਾ ਬਣਾਇਆ ਹੋਇਆ, ਉਹਨੇ ਕੋਈ ਪੱਥਰ ਲੈ ਕੇ ਆਂਦਾ ਵੱਡਾ, ਉਸ ਪੱਥਰ ਨੂੰ ਘੜਿਆ, ਉਹ ਘੜ ਕੇ ਤੁਹਾਡਾ ਰੱਬ ਬਣਾ ਕੇ ਤੁਹਾਨੂੰ ਦੇ ਦਿੱਤਾ, ਤੁਸੀਂ ਆਪੇ ਲੈ ਕੇ ਆਏ, ਆਪੇ ਮੰਦਰ ਵਿੱਚ ਫਿੱਟ ਕਰ ਦਿੱਤਾ, ਆਪੇ ਉਹਦੀ ਆਰਤੀ ਕਰਨ ਲੱਗੇ। ਇਹ ਤੁਹਾਡਾ ਜਗਤਨਾਥ ਨਹੀਂ ਹੈ। ਜਗਤਨਾਥ ਉਹ ਹੈ ਜਿਹਨੇ ਸਾਰੇ ਜਗਤ ਦੀ ਕਿਰਿਆ ਨੂੰ ਆਪਣੇ ਹੱਥ ਵਿੱਚ ਰੱਖਿਆ ਹੋਇਆ। ਇਹ ਤਾਂ ਤੁਹਾਡਾ ਜਗਤਨਾਥ ਇੱਕ ਮੰਦਰ ਦੀ ਬਿਲਡਿੰਗ ਦੇ ਵਿੱਚ ਕੈਦ ਹੈ। ਫਿਰ ਦੂਜੇ ਨੰਬਰ ਤੇ ਤੁਸੀਂ ਦੀਵੇ ਬਣਾ ਕੇ ਬੈਠੇ, ਤੁਹਾਡਾ ਦੀਵਾ ਕਿੰਨਾ ਕੁ ਜਗੇਗਾ? ਭੋਰਾ ਕੋ ਦੀਵਾ ਹੈ, ਦੋ ਚਮਚੇ ਘਿਓ ਦੇ ਪਾਏ ਆ, ਅੱਧੇ ਘੰਟੇ ਬਾਅਦ ਬੁਝ ਜਾਣਾ। ਤੁਸੀਂ ਕਿਵੇਂ ਰੱਬ ਦੀ ਆਰਤੀ ਕਰ ਲੋਗੇ? ਤੇ ਕਹਿੰਦੇ ਫਿਰ ਕਿਵੇਂ ਹੋਵੇਗੀ? ਫਿਰ ਉੱਥੇ ਗੁਰੂ ਪਿਤਾ ਮਹਾਰਾਜ ਜੀ ਨੇ ਸ਼ਬਦ ਉਚਾਰਿਆ। ਵੈਸੇ ਇਹ ਸ਼ਬਦ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਆਜ਼ਾਦ ਹੋਇਆ, ਪੰਜਾਬ ਦੇ ਟੋਟੇ ਕੀਤੇ ਗਏ, ਉਦੋਂ ਜਦੋਂ ਇਹਨਾਂ ਨੇ ਨਵਾਂ ਸੰਵਿਧਾਨ ਬਣਾਇਆ ਨਾ ਬਾਹਮਣਾਂ ਨੇ, ਫਿਰ ਇਹਨਾਂ ਨੇ ਇੱਕ ਰਾਸ਼ਟਰੀ ਗੈਣ ਵੀ ਬਣਾਇਆ ਸੀ। ਕਹਿੰਦੇ ਸਾਨੂੰ ਰਾਸ਼ਟਰੀ ਗੈਣ ਚਾਹੀਦਾ। ਤੇ ਉਦੋਂ ਬਹੁਤ ਵੱਡਾ ਮੰਨਿਆ ਪਰਮੰਨਿਆ ਫਿਲਾਸਫਰ ਸੀ ਰਵਿੰਦਰਨਾਥ ਠਾਕੁਰ। ਅੰਗਰੇਜ਼ਾਂ ਨੂੰ ਠਾਕੁਰ ਨੂੰ ਕਹਿਣਾ ਆਉਂਦਾ ਸੀ, ਉਹ ਟੈਗੋਰ ਕਹਿਣ ਲੱਗ ਗਏ। ਅੱਜ ਜ਼ਿਆਦਾਤਰ ਪ੍ਰਚਲਿਤ ਹੈ ਨਾ ਜਿਹੜਾ ਨਾਮ ਉਹਦਾ ਰਵਿੰਦਰਨਾਥ ਟੈਗੋਰ ਹੈ, ਅਸਲ ਉਹਦਾ ਪੂਰਨ ਨਾਮ ਸੀ ਰਵਿੰਦਰਨਾਥ ਠਾਕੁਰ। ਹੁਣ ਉਹਨੂੰ ਬਹੁਤ ਇਹਨਾਂ ਨੇ ਵਿਦਵਾਨ ਮੰਨਿਆ ਤੇ ਉਹਦੇ ਕੋਲੇ ਗਏ ਨਹਿਰੂ ਵਰਗੇ ਇਕੱਠੇ ਹੋ ਕੇ, ਕਹਿੰਦੇ ਵੇਖੋ ਦੇਸ਼ ਆਪਣਾ ਬਣ ਗਿਆ, ਕਰੰਸੀ ਆਪਾਂ ਆਪਦੀ ਬਣਾਵਾਂਗੇ, ਕਾਨੂੰਨ ਆਪਾਂ ਆਪਦੇ ਬਣਾਵਾਂਗੇ, ਤੇ ਅਸੀਂ ਚਾਹੁੰਦੇ ਹਾਂ ਸਾਡੇ ਦੇਸ਼ ਦਾ ਇੱਕ ਰਾਸ਼ਟਰੀ ਗਾਇਨ ਵੀ ਹੋਣਾ ਚਾਹੀਦਾ, ਤੇ ਸਾਨੂੰ ਤੁਸੀਂ ਰਾਸ਼ਟਰੀ ਗਾਇਨ ਦਿਓ ਜਿਹੜਾ ਆਪਾਂ ਝੰਡੇ ਨੂੰ ਸਲਾਮੀ ਦਿੰਦੇ ਹਾਂ, ਉਤਾਰਦੇ ਹਾਂ ਤੇ ਚੜ੍ਹਾਉਂਦੇ ਹਾਂ ਗਾ ਸਕੀਏ। ਤੇ ਉੱਥੇ ਰਵਿੰਦਰਨਾਥ ਟੈਗੋਰ ਨੇ ਕਿਹਾ ਸੀ ਕਿ ਮੈਨੂੰ ਲਿਖਣ ਦੀ ਲੋੜ ਨਹੀਂ ਹੈ, ਅਸਲ ਵਿੱਚ ਬਹੁਤ ਸਾਲਾਂ ਤੋਂ ਹੀ ਸਾਡੇ ਕੋਲੇ ਰਾਸ਼ਟਰੀ ਸ਼ਬਦ ਹੈਗਾ, ਜੇ ਤੁਸੀਂ ਗਾਓ ਤਾਂ। ਕਹਿੰਦੇ ਕਿਹੜਾ? ਕਹਿੰਦੇ ਬਾਬਾ ਨਾਨਕ ਜੀ ਦਾ ਸ਼ਬਦ ਹੈ ਧਨਾਸਰੀ ਰਾਗ ਵਿੱਚ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ। ਹੁਣ ਵੇਖੋ, ਜਿੰਨਾ ਵੀ ਸ਼ਬਦ ਹੈ ਕਿਸੇ ਧਰਮ ਦਾ ਨਹੀਂ ਹੈ, ਇਹਦੇ ਵਿੱਚ ਨਾ ਸਿੱਖ ਦੀ ਗੱਲ ਹੈ, ਨਾ ਹਿੰਦੂ ਦੀ, ਨਾ ਜੈਨੀ ਦੀ, ਨਾ ਬੋਧੀ ਦੀ, ਨਾ ਪਾਰਸੀ ਦੀ। ਇਹ ਸਮੁੱਚਾ ਸ਼ਬਦ ਰੱਬ ਦੀ ਉਸਤਤ ਕਰ ਰਿਹਾ ਹੈ ਕਿ ਗਗਨ ਰੱਬ ਇੱਕ ਥਾਲ ਹੈ, ਉਹਦਾ ਆਕਾਸ਼, ਰਵ ਚੰਦ ਦੋ ਦੀਵੇ ਬਣਾਏ ਹੋਏ ਨੇ, ਰਾਤ ਨੂੰ ਚੰਦਰਮਾ ਚਾਨਣ ਕਰਦਾ ਹੈ, ਦਿਨੇ ਸੂਰਜ ਚੰਦ ਚਾਨਣ ਕਰਦਾ ਹੈ। ਰਵ ਚੰਦ ਦੀਪਕ ਬਣੇ, ਪੰਡਤਾ ਤੂੰ ਮੋਤੀ ਰੱਖ ਕੇ ਬੈਠਾ, ਤਾਰਕਾ ਮੰਡਲ ਜਨਕ ਮੋਤੀ। ਆ ਜਿੰਨੇ ਤਾਰੇ ਨੇ ਕਿੰਨੇ ਸੋਹਣੇ ਲੱਗਦੇ ਰਾਤ ਨੂੰ, ਕਦੀ ਦੇਖ ਨਿਗਾਹ ਦੇ ਨਾਲ। ਤੇਰੇ ਮੋਤੀ ਤਾਂ ਕੱਲ੍ਹ ਨੂੰ ਕੋਈ ਚੋਰੀ ਵੀ ਕਰ ਸਕਦਾ ਹੈ, ਰੱਬ ਦੇ ਮੋਤੀਆਂ ਨੂੰ ਕੌਣ ਚੋਰੀ ਕਰੇਗਾ? ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ। ਮੱਲਿਆ ਪਰਬਤ, ਜਿੱਥੇ ਚੰਦਨ ਦੇ ਦਰਖਤ ਹੈ, ਜਿੱਥੇ ਗੂਗਲ ਦੇ ਦਰਖਤ ਹੈ, ਵੱਡੀਆਂ ਵੱਡੀਆਂ ਔਸ਼ਧੀਆਂ ਨੇ, ਉੱਥੋਂ ਹਵਾ ਆਉਂਦੀ ਹੈ, ਉਹ ਸੁਗੰਧੀ ਵਾਲੀ ਹੈ, ਦਿਨ ਰਾਤ ਹੀ ਚੱਲਦੀ ਹੈ। ਪੰਡਤਾ ਤੇਰੀ ਧੂਪ ਤਾਂ ਘੰਟੇ ਬਾਅਦ ਬੁਝ ਜਾਵੇਗੀ, ਤੈਨੂੰ ਦੁਬਾਰਾ ਜਗਾਉਣੀ ਪਵੇਗੀ। ਧੂਪ ਮਲ ਆਨ ਲੋ। ਤੂੰ ਮੂਰਤੀ ਤੇ ਚੌਰ ਕਰਦਾ, ਅੱਧਾ ਘੰਟਾ ਕਰ ਸਕੇਂਗਾ, ਤੂੰ ਆਪਣੀ ਮੂਰਤੀ ਦੀ ਚੌਰ ਘੰਟਾ ਕਰ ਸਕੇਂਗਾ, ਪਰ ਰੱਬ ਨੇ ਬਹੁਤ ਵੱਡੇ ਵੱਡੇ ਦਰਖਤ ਬਣਾਏ ਐ, ਹਵਾ ਆਉਂਦੀ ਐ, ਦਰਖਤ ਝੂਲਦੇ ਨੇ, ਕਦੀ ਖੱਬੇ ਜਾਂਦੇ, ਕਦੀ ਕਦੀ ਸੱਜੇ ਜਾਂਦੇ, ਪਵਨ ਚਵਰੋ ਕਰੇ। ਅੱਗੇ ਕਹਿੰਦੇ ਸਗਲ ਬਨਰਾਏ ਫੁਲੰਤ ਜੋਤੀ, ਉਹ ਤੂੰ ਟਾਹਣੀ ਨਾਲੋਂ ਫੁੱਲ ਤੋੜ ਕੇ ਲੈ ਕੇ ਆਪਣੇ ਦੇਵਤੇ ਨੂੰ ਖੁਸ਼ ਕਰਦਾ। ਜਿਹੜੇ ਵਿੱਚ ਜਾਨ ਹੈ ਉਹ ਤੂੰ ਤੋੜ ਲਿਆ, ਜਿਹੜਾ ਪੱਥਰ ਹੈ ਉਹਦੇ ਅੱਗੇ ਮੱਥਾ ਟੇਕੀ ਜਾਂਦਾ। ਤਿੰਨ ਦੇਵਤੇ ਮਹਾਰਾਜ ਕਹਿੰਦੇ ਤੂੰ ਤੋੜ ਕੇ ਲੈ ਜਾਂਦੀ, ਬ੍ਰਹਮ ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦਿਓ। ਬ੍ਰਹਮਾ ਉਹਦੇ ਪੱਤਿਆਂ ਦੇ ਵਿੱਚ ਹੈ, ਵਿਸ਼ਨੂੰ ਉਹਦੀਆਂ ਡਾਲੀਆਂ ਦੇ ਵਿੱਚ ਹੈ, ਸ਼ੰਕਰ ਉਹਦੇ ਫੁੱਲਾਂ ਦੇ ਵਿੱਚ ਹੈ। ਕਹਿੰਦੇ ਤੀਨ ਦੇਵ ਪ੍ਰਤੱਖ ਤੋਰੈ, ਬਾਬਾ ਕਬੀਰ ਸਾਹਿਬ ਦੀ ਬਾਣੀ। ਤਿੰਨ ਦੇਵਤੇ ਤੂੰ ਤੋੜ ਲਏ, ਕਰੈ ਕਿਸ ਕੀ ਸੇਓ, ਤੇ ਕਿਹਦੀ ਤੂੰ ਸੇਵਾ ਕਰਦਾ ਓਏ, ਪੱਥਰ ਦੇ ਅੱਗੇ ਮੱਥੇ ਟੇਕੀ ਜਾਂਦਾ। ਜਿਹੜੀ ਚੀਜ਼ ਵਿੱਚ ਜਾਨ ਹੈ ਉਹ ਤੂੰ ਤੋੜਤੀ, ਜਿਹੜੀ ਚੀਜ਼ ਵਿੱਚ ਜਾਨ ਨਹੀਂ ਹੈ ਉਹਦੇ ਪੈਰਾਂ ਤੇ ਲਿਆ ਕੇ ਰੱਖਤੀ। ਤੇਰੇ ਵਰਗਾ ਪਾਗਲ ਕੌਣ ਹੈ? ਫੁੱਲਾਂ ਨੂੰ ਜੁੜਿਆਂ ਨੂੰ ਵੇਖ, ਉਹ ਕੁਦਰਤ ਦੀ ਬਣਾਈ ਹੋਈ ਚੀਜ਼ ਹੈ, ਪੱਥਰ ਕਿਸੇ ਬੰਦੇ ਦਾ ਬਣਾਇਆ ਹੋਇਆ। ਪਖਾਨ ਗੜਕੈ ਮੂਰਤ ਕੀਨੀ ਦੇ ਕੈ ਛਾਤੀ ਪਾਉ।
ਕਹਿੰਦੇ ਪੱਥਰ ਘੜਨ ਵਾਲੇ ਨੇ ਤੇਰੇ ਰੱਬ ਤੇ ਪਹਿਲਾਂ ਪੈਰ ਰੱਖੇ, ਫਿਰ ਛੈਣੀਆਂ ਚਲਾਈਆਂ, ਫਿਰ ਹਥੌੜੀਆਂ ਚਲਾਈਆਂ, ਉਹਦੇ ਵਿੱਚੋਂ ਤੇਰਾ ਕ੍ਰਿਸ਼ਨ ਪ੍ਰਗਟ ਕਰਕੇ ਤੈਨੂੰ ਦੇ ਦਿੱਤਾ ਉਹਨੇ, ਉਹਦੇ ਵਿੱਚੋਂ ਤੇਰਾ ਬ੍ਰਹਮਾ ਪ੍ਰਗਟ ਕਰ ਦਿੱਤਾ, ਤੇਰਾ ਰਾਮ ਪ੍ਰਗਟ ਕਰ ਦਿੱਤਾ। ਦੇ ਕੇ ਛਾਤੀ ਪਾਉ, ਉਹਦੀ ਛਾਤੀ ਤੇ ਪੈਰ ਰੱਖੇ। ਜਦੋਂ ਵੀ ਬੁੱਤ ਘੜਦਾ ਨਾ, ਤਰਾਸ਼ਦਾ ਬੁੱਤ ਘਾੜਾ, ਉਹਨੂੰ ਕਦੀ ਮੂਧੀ ਕਰਦਾ ਤਸਵੀਰ ਨੂੰ, ਕਦੀ ਸਿੱਧੀ ਕਰਦਾ, ਜਦੋਂ ਪੂਰਾ ਬੁੱਤ ਬਣ ਜਾਂਦਾ ਫਿਰ ਕਹਿੰਦਾ ਤੁਹਾਡਾ ਭਗਵਾਨ ਬਣ ਗਿਆ। ਕਹਿੰਦੇ ਜੇ ਇਹ ਮੂਰਤ ਸਾਚੀ ਹੈ ਤਾਂ ਘੜਨਹਾਰੇ ਖਾਓ, ਜੇ ਤੇਰੇ ਭਗਵਾਨ ਵਿੱਚ ਸ਼ਕਤੀ ਹੈਗੀ ਹੈ ਤਾਂ ਉਹਨੂੰ ਕਿਉਂ ਨਹੀਂ ਖਾ ਗਿਆ ਜਿਹਨੇ ਇਹਨੂੰ ਪੈਦਾ ਕੀਤਾ? ਕਹਿੰਦੇ ਭਾਈ ਰੱਬ ਉਹ ਹੈ ਜਿਹੜਾ ਸਾਡੇ ਅੰਦਰ ਬੈਠਾ ਹੈ, ਜਿਹਨੇ ਸਾਨੂੰ ਬਣਾਇਆ। ਰੱਬ ਉਹ ਨਹੀਂ ਜਿਹਨੂੰ ਅਸੀਂ ਬਣਾ ਸਕਦੇ ਹਾਂ। ਤੇ ਆਪਾਂ ਤਾਂ ਰੋਜ਼ ਪੜ੍ਹਦੇ ਹਾਂ, ਥਾਪਿਆ ਨਾ ਜਾਏ ਕੀਤਾ ਨਾ ਹੋਏ। ਸਾਡੇ ਬਣਾਇਆ ਥੋੜ੍ਹੀ ਬਣਦਾ। ਹੁਣ ਮਟੀ ਕਿਹਨੇ ਬਣਾਈ ਆ? ਅਸੀਂ ਬਣਾਈ ਆ, ਰੱਬ ਨੇ ਥੋੜ੍ਹੀ ਬਣਾਈ। ਆਪੇ ਬਣਾਈ, ਆਪੇ ਮੱਥਾ ਟੇਕਤਾ। ਕਬਰ ਕਿਹਨੇ ਬਣਾਈ ਹੈ? ਬੰਦੇ ਨੇ ਬਣਾਈ ਆ, ਰੱਬ ਨੇ ਥੋੜ੍ਹੀ ਬਣਾਈ ਹੈ। ਸਾਡਾ ਰੱਬ ਕੀ ਹੈ? ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹਨੂੰ ਕਿਸੇ ਨੇ ਬਣਾਇਆ ਥੋੜ੍ਹੀ। ਅਸੀਂ ਇਹੋ ਜਿਹੇ ਰੱਬ ਦੇ ਪੁਜਾਰੀ ਹਾਂ ਜਿਹਦੇ ਤੇ ਪਵਨ ਚਵਰੋ ਕਰੇ ਸਗਲ ਬਨਰਾਏ ਫੂਲੰਤ ਜੋਤੀ। ਆ ਆਰਤੀ ਦਿਨ ਰਾਤੀ ਹੋ ਰਹੀ ਹੈ। ਤੇ ਰਵਿੰਦਰਨਾਥ ਟੈਗੋਰ ਕਹਿੰਦਾ ਸਭ ਤੋਂ ਵੱਡਾ ਰਾਸ਼ਟਰੀ ਗਾਇਨ ਆ। ਤੇ ਨਹਿਰੂ ਕਹਿੰਦਾ ਸਿੱਖਾਂ ਦਾ ਸਿੱਖਾਂ ਦਾ ਰਾਸ਼ਟਰੀ ਗਾਇਨ ਅਸੀਂ ਆਪਦੇ ਸੰਵਿਧਾਨ ਵਿੱਚ ਦਰਜ ਕਰੀਏ, ਇਹ ਨਹੀਂ ਹੋ ਸਕਦਾ। ਫਿਰ ਉਹਨੇ ਗੱਲ ਕਹੀ ਸੀ ਰਵਿੰਦਰਨਾਥ ਟੈਗੋਰ ਨੇ, ਕਹਿੰਦਾ ਤੁਸੀਂ ਨਾ ਜ਼ਬਰਦਸਤੀ ਕਰਦੇ ਹੋ ਤੇ ਤੁਹਾਡਾ ਰਾਜ ਤੇਜ਼ ਹੈ, ਜੇ ਮੈਂ ਤੁਹਾਨੂੰ ਜਵਾਬ ਦੇ ਦਿੱਤਾ ਤੇ ਤੁਸੀਂ ਮੈਨੂੰ ਧਾਰਾ ਲਾ ਕੇ ਜੇਲ੍ਹ ਵਿੱਚ ਸੁੱਟੋਗੇ। ਮੇਰੀ ਆਤਮਾ ਨਹੀਂ ਮੰਨਦੀ, ਨਾ ਮੰਨੀ ਹੋਈ ਆਤਮਾ ਦੇ ਨਾਲ ਮੈਂ ਤੁਹਾਨੂੰ ਚੰਦ ਚੰਦ ਸ਼ਬਦ ਲਿਖ ਕੇ ਦੇ ਦਿੰਦਾ। ਫੇਰ ਆ ਉਹਨੇ ਸ਼ਬਦ ਲਿਖ ਕੇ ਦਿੱਤਾ, ਜਨ ਗਨ ਮਨ ਅਧਿਨਾਇਕ ਜੈ ਜਾਏ ਹੈ ਭਾਰਤ ਭਾਗਿਆ ਵਿਧਾਤਾ। ਤੇ ਅੱਜ ਤਾਂ ਉਹਦੇ ਵਿੱਚ ਵੀ ਅੱਧਾ ਰਹਿ ਗਿਆ, ਅੱਧੇ ਦਰਿਆ ਭਾਰਤ ਵਿੱਚ ਰਹਿ ਗਏ, ਅੱਧੇ ਪਾਕਿਸਤਾਨ ਵਿੱਚ ਚਲੇ ਗਏ। ਪਰ ਅੱਜ ਕਿਹੜਾ ਰਾਸ਼ਟਰੀ ਗਾਇਨ ਹੈ? ਸਤਲੁਜ ਹੈ, ਬਿਆਸ ਹੈ, ਅੱਧਾ ਰਾਵੀ ਹੈ। ਜਿਹਲਮ ਕਿੱਥੇ ਚਲਾ ਗਿਆ, ਚਨਾਬ ਕਿੱਥੇ ਚਲਾ ਗਿਆ? ਤੇ ਉੱਥੇ ਉੱਥੇ ਅੱਜ ਵੀ ਪੜ੍ਹੀ ਜਾਣਗੇ ਜੇਬਲ ਚਨਾ ਜੇਹਲਮ ਤੇ ਚਨਾਬ। ਤੁਹਾਡਾ ਤਾਂ ਰਾਸ਼ਟਰੀ ਗਾਇਨ ਹੀ ਅੱਧਾ ਰਹਿ ਗਿਆ, ਹੁਣ ਤਾਂ ਬਦਲ ਲਓ। ਸੋ ਰੱਬੀ ਪਿਆਰਿਆਂ ਦੀ ਜਿਹੜੀ ਸੋਚ ਹੁੰਦੀ ਨਾ, ਉਹ ਸਮੁੱਚੀ ਕਾਇਨਾਤ ਦੇ ਲਈ ਹੋਇਆ ਕਰਦੀ ਹੈ। ਉਸ ਸੋਚ ਵਿੱਚੋਂ ਭਗਤ ਨਾਮਦੇਵ ਸਾਹਿਬ ਜੀ ਦਾ ਜੀਵਨ ਸਾਡੇ ਲਈ ਪ੍ਰੇਰਨਾ ਸਰੋਤ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਹੁਣ ਬਾਬਾ ਨਾਮਦੇਵ ਸਾਹਿਬ ਨੇ ਸੋਚਿਆ ਕਿ ਜਿਹੜਾ ਪੁਜਾਰੀ ਹੁੱਬ ਹੁੱਬ ਕੇ ਗੱਲਾਂ ਕਰਦਾ ਰੱਬ ਦੀਆਂ, ਤੇ ਮੈਂ ਉਹ ਉਹਦਾ ਰੱਬ ਦਾ ਦਰ ਵੇਖ ਕੇ ਆਵਾਂ। ਤੇ ਇਹ ਨਗਰ ਹੈ ਗੋਂਡਾ, ਗੋਂਡਾ ਸ਼ਹਿਰ ਦੇ ਵਿੱਚ ਸਤਾਰਾ ਜ਼ਿਲ੍ਹਾ ਪੈ ਜਾਂਦਾ, ਗੋਂਡਾ ਸ਼ਹਿਰ ਹੈ ਤੇ ਪਿੰਡ ਦਾ ਨਾਮ ਹੈ ਨਰਸੀ ਬਾਹਮਣੀ। ਇਸ ਇਸੇ ਜਗ੍ਹਾ ਤੇ ਬਾਬਾ ਨਾਮਦੇਵ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਤੇ ਮੰਦਰ ਵਿੱਚ ਚਲਾ ਗਿਆ। ਮੰਦਰ ਵਿੱਚ ਜਾ ਕੇ ਜਦੋਂ ਮੱਥਾ ਟੇਕਣ ਲੱਗਾ ਤੇ ਪੁਜਾਰੀ ਅੱਗੇ ਖੜਾ, ਕਹਿੰਦਾ ਹਾਂ ਭਾਈ ਕੌਣ ਆ? ਕਹਿੰਦਾ ਨਾਮਦੇਵ। ਕੀ ਕੁੱਲ ਆ ਤੇਰੀ? ਕਹਿੰਦਾ ਛੀਂਬਾ। ਕਹਿੰਦਾ ਛੀਂਬੇ ਬੰਦੇ ਸਾਡੇ ਇਸ ਮੰਦਰ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ।
ਭਗਤ ਕਰਤ ਨਾਮਾ ਪਕੜ ਉਠਾਇਆ, ਬਾਂਹ ਫੜ ਕੇ ਪਾਸੇ ਕਰ ਦਿੱਤਾ, ਕਹਿੰਦਾ ਤੂੰ ਨਹੀਂ ਆ ਸਕਦਾ। ਥੋੜ੍ਹਾ ਜਿਹਾ ਵਿਸ਼ੇ ਤੋਂ ਬਾਹਰ ਜਾ ਰਿਹਾ, ਇਹ ਉਦੋਂ ਨਹੀਂ, ਉਹ ਅੱਜ ਵੀ ਹੈਗੀ ਹੈ। ਇੱਕ ਪਾਸੇ ਕਹਿੰਦੇ ਭਾਰਤ ਦੀ ਰਾਸ਼ਟਰਪਤੀ ਬਣਾਈ ਗਈ ਇੱਕ ਬੀਬੀ, ਤੇ ਜਦੋਂ ਉਹ ਐਮਪੀ ਦੇ ਮੰਦਰ ਵਿੱਚ ਜਾਣ ਲੱਗੀ ਤੇ ਪੰਡਤ ਕਹਿੰਦੇ ਤੂੰ ਝੂਠੀ ਆ, ਤੂੰ ਸਾਡੇ ਮੰਦਰ ਵਿੱਚ ਨਹੀਂ ਪ੍ਰਵੇਸ਼ ਕਰ ਸਕਦੀ। ਅੱਜ ਵੀ ਭਾਰਤ ਦੀ ਰਾਸ਼ਟਰਪਤੀ ਹੋਵੇ ਤੇ ਮੰਦਰ ਦੀ ਦਹਿਲੀਜ਼ ਤੇ ਖੜੀ ਹੈ, ਅੰਦਰੋਂ ਪੁਜਾਰੀ ਆਉਂਦਾ ਹੈ, ਪਹਿਲਾਂ ਮੂਰਤੀ ਨਾਲ ਫੁੱਲਾਂ ਦਾ ਹਾਰ ਛੁਹਾਉਂਦਾ ਹੈ ਤੇ ਮਗਰੋਂ ਰਾਸ਼ਟਰਪਤੀ ਦੇ ਗਲ ਵਿੱਚ ਪਾ ਕੇ ਉੱਥੇ ਪ੍ਰਸ਼ਾਦ ਦੇ ਕੇ ਤੋਰ ਦਿੰਦਾ। ਅੱਜ ਵੀ ਸ਼ੂਦਰ ਬਾਹਮਣਾਂ ਦੇ ਮੰਦਰਾਂ ਵਿੱਚ ਨਹੀਂ ਜਾ ਸਕਦੇ ਅੱਜ ਵੀ। ਤੇ ਬਾਬਾ ਨਾਮਦੇਵ ਗਏ ਤੇ ਪੰਡਤਾਂ ਨੇ ਬਾਹਰ ਕਰ ਦਿੱਤਾ। ਹੁਣ ਫਿਰ ਉੱਥੇ ਭਗਤ ਜੀ ਰੱਬ ਦੇ ਨਾਲ ਜੁੜੇ ਤੇ ਜਿਉਂ-ਜਿਉਂ ਬਾਣੀ ਪੜ੍ਹਨ ਲੱਗੇ ਤੇ ਅਕਲ ਦੇ ਦਰਵਾਜ਼ੇ, ਅਕਲ ਦੇ ਮੰਦਰ ਵੀ ਘੁੰਮੇ ਤੇ ਬਾਹਰ ਦਾ ਵੀ ਘੁੰਮਿਆ। ਤੇ ਮੈਂ ਬਹੁਤੀ ਵਾਰ ਸੋਚਦਾ ਬਾਬਾ ਨਾਮਦੇਵ ਜੀ ਉਦੋਂ ਤੁਸੀਂ ਸਰੀਰ ਕਰਕੇ ਸੀਗੇ, ਪੰਡਤ ਨੇ ਤੈਨੂੰ ਉਦੋਂ ਵੀ ਨਹੀਂ ਜਾਣ ਦਿੱਤਾ, ਤੇ ਅੱਜ ਵੀ ਸ਼ਾਇਦ ਤੁਹਾਡੇ ਵਿੱਚੋਂ ਕੋਈ ਉਹ ਨਰਸੀ ਬਾਹਮਣੀ ਗਿਆ ਹੋਵੇ। ਹਜੂਰ ਸਾਹਿਬ ਤੋਂ ਜਦੋਂ ਆਪਾਂ ਜਾਂਦੇ ਨਾ, ਬਿਆਲੀ ਕੁ ਕਿਲੋਮੀਟਰ ਸਾਈਡ ਤੇ ਪੈ ਜਾਂਦਾ ਸ਼ਹਿਰ, ਉਦੋਂ ਬਾਬਾ ਨਾਮਦੇਵ ਜੀ ਨੂੰ ਸਰੀਰ ਕਰਕੇ ਬਾਹਮਣ ਨੇ ਜਾਣ ਨਹੀਂ ਦਿੱਤਾ, ਤੇ ਅੱਜ ਤੱਕ ਬਾਬਾ ਨਾਮਦੇਵ ਦੀ ਮੂਰਤੀ ਉਸ ਮੰਦਰ ਵਿੱਚ ਨਹੀਂ ਹੈ ਅੱਜ ਤੱਕ ਵੀ। ਅੰਦਰ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਨੇ, ਬਾਬਾ ਨਾਮਦੇਵ ਸਾਹਿਬ ਦੀ ਮੂਰਤੀ ਮੰਦਰ ਤੋਂ ਬਾਹਰ ਹੈ। ਅੱਜ ਵੀ ਪੰਡਤ ਨੇ ਬਾਬਾ ਨਾਮਦੇਵ ਨਹੀਂ ਤਾਂ ਕੀ ਜਾਣ ਦੇਣਾ, ਬਾਬਾ ਨਾਮਦੇਵ ਸਾਹਿਬ ਦੀ ਮੂਰਤੀ ਵੀ ਅੰਦਰ ਨਹੀਂ ਜਾਣ ਦਿੱਤੀ। ਐਵੇਂ ਥੋੜ੍ਹੀ ਬਾਬਾ ਨਾਨਕ ਨੇ ਇਹੋ ਜਿਹੇ ਲੋਕਾਂ ਤੋਂ ਪਹਿਲੇ ਜਾਮੇ ਵਿੱਚ ਤੋੜ ਵਿਛੋੜਾ ਕੀਤਾ ਕਿ ਤੇਰਾ ਜੰਜੂ ਤੈਨੂੰ ਪ੍ਰਵਾਨ, ਅਸੀਂ ਜੰਜੂ ਨਹੀਂ ਪਾਉਂਦੇ। ਪਹਿਲੇ ਜਾਮੇ ਵਿੱਚ ਜੰਜੂ ਦਾ ਵਿਰੋਧ ਕੀਤਾ ਤੇ ਨੌਵੇਂ ਜਾਮੇ ਵਿੱਚ ਕਹਿੰਦੇ ਜੇ ਕੋਈ ਧੱਕਾ ਕਰੇਗਾ ਤੇ ਬਰਦਾਸ਼ਤ ਵੀ ਨਹੀਂ ਕਰਾਂਗੇ, ਪਾਉਂਦੇ ਨਹੀਂ ਅਸੀਂ। ਸਾਡਾ ਤੇਰੇ ਨਾਲ ਵਿਚਾਰਕ ਮਤਭੇਦ ਹੈ, ਤੁਸੀਂ ਤੇਤੀ ਕਰੋੜ ਦੀ ਪੂਜਾ ਕਰਦੇ, ਅਸੀਂ ਇੱਕ ਦੀ ਪੂਜਾ ਕਰਦੇ। ਤੁਸੀਂ ਜਾਤਾਂ ਪਾਤਾਂ ਮੰਨਦੇ, ਅਸੀਂ ਇੱਕੋ ਰੱਬ ਦੀ ਗੱਲ ਕਰਦੇ। ਤੁਸੀਂ ਵਹਿਮਾਂ ਭਰਮਾਂ ਵਿੱਚ ਦੁਨੀਆ ਪਾਉਂਦੇ, ਅਸੀਂ ਭਲੇ ਭਲੇ ਦਾ ਕੰਮ ਕਰਦੇ। ਵਿਚਾਰ ਤੁਹਾਡੇ ਤੁਹਾਡੇ ਸਾਡੇ ਨਾਲ ਨਹੀਂ ਮਿਲਦੇ, ਤੁਹਾਡੇ ਵਿਚਾਰ ਹੋਰ ਨੇ, ਸਾਡੇ ਵਿਚਾਰ ਹੋਰ ਨੇ। ਪਰ ਅੱਜ ਤੁਸੀਂ ਬਾਬੇ ਨਾਨਕ ਦੇ ਦਰ ਤੇ ਝੁੱਕ ਕੇ ਆਏ ਹੋ। ਜੇ ਬਾਬੇ ਨਾਨਕ ਨੇ ਜੰਜੂ ਤੁਹਾਡਾ ਪਹਿਨਿਆ ਨਹੀਂ ਨਾ, ਤੇ ਅੱਜ ਬਾਬੇ ਨਾਨਕ ਦਾ ਦਰ ਤੁਹਾਡਾ ਜੰਜੂ ਲਹਿਣ ਵੀ ਨਹੀਂ ਦੇਵੇਗਾ। ਪਾਵਾਂਗੇ ਨਹੀਂ, ਪਰ ਅਸੀਂ ਰੱਖਿਆ ਜ਼ਰੂਰ ਕਰਾਂਗੇ। ਬਾਬੇ ਨਾਨਕ ਦਾ ਸਿਧਾਂਤ ਉਦੋਂ ਵੀ ਨਿਆਰਾ ਤੇ ਅੱਜ ਵੀ ਨਿਆਰਾ। ਤੇ ਬਾਬਾ ਨਾਮਦੇਵ ਸਾਹਿਬ ਜਿੱਥੇ ਵੀ ਗਏ, ਪਹਿਲਾਂ ਮੰਦਰ ਵਿੱਚ ਘਟਨਾ ਘਟੀ, ਮਗਰੋਂ ਪ੍ਰਚਾਰ ਕਰਦੇ ਕਰਦੇ ਦਿੱਲੀ ਪਹੁੰਚੇ। ਇੱਥੇ ਫਿਰ ਸਿਕੰਦਰ ਲੋਧੀ ਦੇ ਨਾਲ ਘਟਨਾ ਘਟੀ, ਕਿਵੇਂ ਬਾਬਾ ਨਾਮਦੇਵ ਸਾਹਿਬ ਤੇ ਉਹਨੇ ਊਂਜਾਂ ਲਾਈਆਂ, ਕਿੱਦਾਂ ਉਹਨੂੰ ਗ੍ਰਿਫਤਾਰ ਕੀਤਾ, ਕਿੱਦਾਂ ਹਾਥੀ ਦੇ ਅੱਗੇ ਸੁੱਟਿਆ, ਕਿੱਦਾਂ ਭੁੱਖਾ ਪਿਆਸਾ ਰੱਖਿਆ ਗਿਆ, ਕਿੱਦਾਂ ਫਿਰ ਉਹਦੇ ਅੱਗੇ ਸ਼ਰਤਾਂ ਰੱਖੀਆਂ ਕਿ ਜਾਂ ਮਰੀ ਹੋਈ ਗਾਂ ਜਿਉਂਦੀ ਕਰ, ਜੇ ਨਹੀਂ ਕਰ ਸਕਦਾ ਰਾਮ ਛੋੜ ਕੀ ਨਾ ਭਜੇ ਖੁਦਾਏ, ਕਿ ਰਾਮ ਰਾਮ ਛੱਡ ਦੇ ਖੁਦਾ ਖੁਦਾ ਜਪ। ਤੇ ਬਾਬਾ ਨਾਮਦੇਵ ਸਾਹਿਬ ਕਹਿੰਦੇ ਪਿਆਰ ਨਾਲ ਜੋ ਮਰਜ਼ੀ ਕੁਹਾ ਲਓ, ਕਿਉਂਕਿ ਪਿਆਰ ਨਾਲ ਤਾਂ ਮੈਂ ਵੀ ਕਹਿ ਰਿਹਾ, ਅੱਲਾ ਰਹੀਮਾ ਤੂੰ ਗਣੀ, ਮੇਰੀ ਬਾਣੀ ਵਿੱਚ ਵੀ ਹੈ, ਪਰ ਤੁਸੀਂ ਜ਼ਬਰਦਸਤੀ ਕਹਿੰਦੇ ਹੋ ਨਾ, ਜ਼ਬਰਦਸਤੀ ਨਹੀਂ ਮੈਂ ਕਹਿ ਸਕਦਾ। ਇਹੋ ਜਿਹੇ ਯੋਧੇ, ਇਹੋ ਜਿਹੇ ਰੱਬੀ ਪਿਆਰੇ, ਤਾਂਹੀਓ ਬਾਬੇ ਨਾਨਕ ਨੇ ਉਹਨਾਂ ਦੀ ਬਾਣੀ ਨੂੰ ਧੁਰ ਕੀ ਬਾਣੀ ਵਿੱਚ ਜਗ੍ਹਾ ਦਿੱਤੀ। ਐਰੇ ਗੈਰੇ ਦੀ ਬਾਣੀ ਥੋੜ੍ਹੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਉਹਨਾਂ ਯੋਧਿਆਂ, ਸੂਰਬੀਰਾਂ, ਉਹਨਾਂ ਰੱਬੀ ਪਿਆਰਿਆਂ ਦੀ ਬਾਣੀ ਹੈ ਜਿਹੜੇ ਸਮੇਂ ਦੀਆਂ ਸਰਕਾਰਾਂ ਦੇ ਅੱਗੇ ਝੁਕੇ ਨਹੀਂ। ਆਓ ਆਪਾਂ ਸ਼ਬਦ ਦੀ ਵਿਚਾਰ ਵਾਲੇ ਪਾਸੇ ਵੀ ਆਈਏ, ਕਿਉਂਕਿ ਅੱਜ ਆਪਾਂ ਕੋਸ਼ਿਸ਼ ਕਰਾਂਗੇ ਬਾਬਾ ਨਾਮਦੇਵ ਸਾਹਿਬ ਦੀ ਬਾਣੀ ਦੇ ਵਿੱਚੋਂ ਹੀ ਬਾਬਾ ਜੀ ਬਾਰੇ ਜਾਣਨ ਦਾ ਯਤਨ ਕਰੀਏ। ਸ਼ਬਦ ਬੜਾ ਪਿਆਰਾ, ਤੁਸੀਂ ਮੁੱਖ ਵਾਕ ਦੇ ਰੂਪ ਦੇ ਵਿੱਚ ਬੜੀ ਵਾਰ ਸਕਰੀਨ ਤੇ ਵੀ ਪੜ੍ਹਿਆ ਹੋਵੇਗਾ ਬਾਬਾ ਨਾਮਦੇਵ ਸਾਹਿਬ ਦਾ। ਕਹਿੰਦੇ ਪਹਿਲ ਪੁਰੀਏ ਪੁੰਡਰਕ ਵਨਾ, ਕਿ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਜਿੰਨਾ ਵੀ ਜਗਤ ਪੈਦਾ ਕੀਤਾ ਨਾ, ਬੜਾ ਸੋਹਣਾ ਪੈਦਾ ਕੀਤਾ। ਹੁਣ ਵੇਖੋ, ਰੱਬ ਨੇ ਕੋਈ ਮਾੜਾ ਥੋੜ੍ਹੀ ਪੈਦਾ ਕੀਤਾ। ਬੱਚੇ ਕਿੰਨੇ ਸੋਹਣੇ ਹੁੰਦੇ ਆ, ਕੁਦਰਤ ਕਿੰਨੀ ਸੋਹਣੀ ਹੈ, ਪਰ ਜਿਵੇਂ ਜਿਵੇਂ ਜੀਵ ਕੁਦਰਤ ਤੋਂ ਟੁੱਟ ਜਾਂਦਾ, ਆਪਣੇ ਮਨ ਦੇ ਮਗਰ ਲੱਗੀ ਜਾਂਦਾ, ਉਹਦੇ ਵਿੱਚ ਭੈੜੀਆਂ ਕੁਰੀਤੀਆਂ ਆਈ ਜਾਂਦੀਆਂ। ਰੱਬ ਕਦੀ ਕਿਸੇ ਨੂੰ ਭੈੜਾ ਨਹੀਂ ਬਣਾ ਕੇ ਭੇਜਦਾ। ਰੱਬ ਨੇ ਸਭਨਾਂ ਨੂੰ ਇੱਕੋ ਜਿਹਾ ਗਿਆਨ ਦਿੱਤਾ, ਇੱਕੋ ਜਿਹੀ ਸੋਝੀ ਦਿੱਤੀ, ਇੱਕੋ ਜਿਹਾ ਵਿਵੇਕ ਦਿੱਤਾ, ਪਰ ਇਹ ਸੰਗਤ ਤੇ ਡਿਪੈਂਡ ਕਰਦਾ ਹੈ। ਉਹ ਉਹ ਅਦੀਬ ਦਾ ਬੜਾ ਪਿਆਰਾ ਬਚਨ ਹੈ, ਉਹ ਕਹਿੰਦਾ ਏਕ ਬਾਪ ਕੇ ਦੋ ਬੇਟੇ, ਇੱਕੋ ਬਾਪ ਦੇ ਘਰ ਵਿੱਚ ਦੋ ਪੁੱਤਰ ਪੈਦਾ ਹੋਏ, ਦੋਨੋਂ ਕੀ ਕਿਸਮਤ ਜੁਦਾ ਜੁਦਾ ਹੈ, ਪਰ ਦੋਨਾਂ ਦੇ ਲੇਖ ਵੱਖੋ ਵੱਖਰੇ ਆ। ਇੱਕ ਨੇ ਲੇਖ ਸੰਗਤ ਵਿੱਚ ਆ ਕੇ ਚੰਗੇ ਬਣਾ ਲਏ, ਉਹਦਾ ਪਰਿਵਾਰ ਵੀ ਗੁਰਮੁਖ ਬਣ ਗਿਆ, ਉਹਦੀ ਜ਼ਿੰਦਗੀ ਵੀ ਗੁਰਮੁਖਾਂ ਵਾਲੀ ਬਣ ਗਈ, ਉਹਦੇ ਘਰ ਵਿੱਚ ਬਾਣੀ ਆ ਗਈ, ਨਿਤਨੇਮ ਆ ਗਿਆ, ਸੇਵਾ ਆ ਗਈ, ਸਿਮਰਨ ਆ ਗਿਆ। ਇੱਕ ਭਰਾ ਨੇ ਆਪਣਾ ਘਰ ਹੀ ਨਸ਼ਿਆਂ ਤੋਂ ਸ਼ੁਰੂ ਕਰ ਲਿਆ। ਇੱਕ ਦੇ ਘਰ ਵਿੱਚ ਸਵੇਰੇ ਬਾਣੀ ਹੈ, ਇੱਕ ਦੇ ਘਰ ਵਿੱਚ ਸ਼ਰਾਬ ਹੈ। ਇੱਕੋ ਇੱਕੋ ਬਾਪ ਦੇ ਦੋ ਪੁੱਤਰ ਨੇ, ਇੱਕ ਦਾ ਘਰ ਸਤਸੰਗ ਹੈ, ਦੂਜੇ ਦਾ ਘਰ ਨਰਕਾਂ ਦਾ ਘਰ ਹੈ। ਏਕ ਬਾਪ ਕੇ ਦੋ ਬੇਟੇ, ਦੋਨੋਂ ਕੀ ਕਿਸਮਤ ਜੁਦਾ ਜੁਦਾ ਹੈ। ਇੱਕ ਸ਼ਾਹੇ ਅਨਵਰ, ਇੱਕ ਕਹਿੰਦੇ ਪੈਸਾ ਮਿਹਨਤ ਕਰਕੇ ਉੱਚੀ ਜਗ੍ਹਾ ਤੇ ਚਲਾ ਗਿਆ, ਇੱਕ ਦਰ ਬਦਰ ਗੁਦਾ ਹੈ, ਇੱਕ ਕਹਿੰਦੇ ਅੱਜ ਵੀ ਭੀਖ ਮੰਗਦਾ ਫਿਰਦਾ। ਇੱਕ ਭਰਾ ਦੀਆਂ ਗੱਡੀਆਂ ਚੱਲਦੀਆਂ, ਇੱਕ ਭਰਾ ਦੀ ਜ਼ਮੀਨ ਜਾਇਦਾਦ ਹੈ, ਤੇ ਦੂਜਾ ਲੋਕਾਂ ਦੇ ਘਰਾਂ ਵਿੱਚ ਫਿਰਦਾ, ਕਹਿੰਦਾ ਵੀਹ ਕੁ ਰੁਪਈਏ ਦੇ ਦੇ, ਪਊਏ ਵਿੱਚੋਂ ਘਟਦੇ ਆ, ਦਸ ਕੁ ਰੁਪਈਏ ਦੇ ਦੇ, ਗੋਲੀਆਂ ਲੈ ਕੇ ਆਉਣੀਆਂ। ਇੱਕੋ ਬਾਪ ਦੇ ਦੋ ਬੇਟੇ ਨੇ, ਇੱਕ ਦੀ ਸੰਗਤ ਚੰਗੀ, ਇੱਕ ਦੀ ਸੰਗਤ ਮਾੜੀ। ਫਿਰ ਇੱਥੇ ਇਹ ਨਾ ਕਹਿ ਦਿਓ ਕਿ ਰੱਬ ਕਿਰਪਾ ਕਰੂਗਾ, ਨਹੀਂ, ਉੱਥੇ ਮਹਾਰਾਜ ਕਹਿੰਦੇ ਕਰ ਕਰ ਕਰਨਾ ਲਿਖ ਲੈ ਜਾਓ। ਜਦੋਂ ਰੱਬ ਦੀ ਗੱਲ ਆਉਂਦੀ ਹੈ ਨਾ, ਉਦੋਂ ਅਸੀਂ ਕਹਿੰਦੇ ਰੱਬ ਕਿਰਪਾ ਕਰੂਗਾ। ਤੇ ਰੱਬ ਨੇ ਕਿਰਪਾ ਥੋੜ੍ਹੀ ਕੀਤੀ, ਤੁਹਾਡੇ ਘਰੋਂ ਪਾਸਪੋਰਟ ਲੈ ਕੇ ਗਿਆ ਸੀ ਚੱਕ ਕੇ, ਉਦੋਂ ਤਾਂ ਕੋਈ ਜਗ੍ਹਾ ਛੱਡੀ ਨਹੀਂ ਅਸੀਂ ਮੱਥਾ ਟੇਕਣ ਵੱਲੋਂ। ਏਜੰਟ ਵੀ ਆਪ ਲੱਭੇ, ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਪੁੱਛਿਆ, ਜਿਹੜਾ ਏਜੰਟ ਚੰਗਾ ਲੱਗਿਆ ਉਹਦੇ ਤੇ ਗਏ। ਉਦੋਂ ਵੀ ਕਹਿੰਦੇ ਨੇ ਆਪੇ ਰੱਬ ਘਰੇ ਆਊਗਾ, ਆਪੇ ਪਾਸਪੋਰਟ ਲੈ ਜਾਊਗਾ, ਆਪੇ ਫਾਈਲਾਂ ਡਨ ਹੋ ਜਾਣਗੀਆਂ। ਉਦੋਂ ਤਾਂ ਬੜਾ ਉਦਮ ਕਰਦੇ ਆ। ਮਾਵਾਂ ਬੱਚਿਆਂ ਨੂੰ ਤਿਆਰ ਕਰਦੀਆਂ, ਕਦੀ ਕਿਸੇ ਮਾਂ ਨੇ ਕਿਹਾ ਰੱਬ ਆਪੇ ਕਿਰਪਾ ਕਰੂਗਾ, ਬੱਚਾ ਤਿਆਰ ਹੋ ਜਾਊਗਾ, ਆਪੇ ਵੈਨ ਵਿੱਚ ਬਹਿ ਜਾਊਗਾ? ਉੱਥੇ ਤਾਂ ਬੱਚੇ ਨੂੰ ਲਾਲਚ ਦੇ ਕੇ ਠਾਇਆ ਜਾਂਦਾ।
ਉੱਥੇ ਬੱਚੇ ਨੂੰ ਡਰਾਵੇ ਦੇ ਕੇ ਉਠਾਇਆ ਜਾਂਦਾ। ਦੁਨਿਆਵੀ ਕੰਮ ਕਰਨਾ ਹੋਵੇ, ਕਦੀ ਕਿਸੇ ਨੇ ਕਿਹਾ ਆਪੇ ਮੇਰੀ ਦੁਕਾਨ ਖੁੱਲ੍ਹ ਜਾਊਗੀ, ਆਪੇ ਗੱਡੀਆਂ ਦੇ ਡਰਾਈਵਰ ਆ ਜਾਣਗੇ, ਆਪੇ ਕੰਮ ਹੋ ਜੂ? ਤੇ ਜੇ ਉੱਥੇ ਅੱਧਾ ਘੰਟਾ ਲੇਟ ਆ ਜੇ ਤਾਂ ਫੋਨ ਕਰਕੇ ਪੁੱਛਿਆ ਜਾਂਦਾ, ਭਾਈ ਤੂੰ ਆਇਆ ਕਿਉਂ ਨਹੀਂ? ਉੱਥੇ ਅਸੀਂ ਬੜੇ ਚਤੁਰ ਚਲਾਕ ਹਾਂ, ਪਰ ਜਦੋਂ ਰੱਬ ਦੇ ਘਰ ਦੀ ਗੱਲ ਆ ਜਾਂਦੀ ਆ, ਉਦੋਂ ਕਹਿੰਦੇ ਕੋਈ ਨਾ, ਰੱਬ ਕਿਰਪਾ ਕਰੂਗਾ। ਕਿਰਪਾ ਤਾਂ ਕਰਤੀ, ਤੈਨੂੰ ਕਾਂ ਸੂਰ ਕੁੱਤਾ ਨਹੀਂ ਬਣਾਇਆ, ਐਦੂੰ ਵੱਡੀ ਕਿਰਪਾ ਕਿਹੜੀ ਹੈ? ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ। ਇਹਦੇ ਤੋਂ ਵੱਡੀ ਕਿਰਪਾ ਤੂੰ ਕਿਹੜੀ ਲੱਭਦਾ? ਉਹ ਪੁੱਛ ਕੇ ਦੇਖੋ ਜਿਹੜੇ ਅੱਜ ਵੀ ਆਕਸੀਜਨ ਦੀਆਂ ਪਾਈਪਾਂ ਦੇ ਵਿੱਚ ਪਏ ਨੇ, ਇੱਕ ਇੱਕ ਸਾਹ ਕਿੰਨਾ ਬੇਸ਼ਕੀਮਤੀ ਹੈ। ਪੁੱਛ ਕੇ ਦੇਖ ਜਿਨ੍ਹਾਂ ਨੂੰ ਰੱਬ ਨੇ ਅੱਖਾਂ ਨਹੀਂ ਦਿੱਤੀਆਂ, ਜਨਮ ਦੇਣ ਵਾਲੀ ਮਾਂ ਦਾ ਮੂੰਹ ਤੱਕ ਨਹੀਂ ਦੇਖ ਸਕੇ ਉਹ। ਜਿਨ੍ਹਾਂ ਨੂੰ ਲੱਤਾਂ ਨਹੀਂ ਦਿੱਤੀਆਂ, ਅੱਜ ਵੀ ਉਹ ਰੀਂਗ ਕੇ ਤੁਰਦੇ ਫਿਰਦੇ ਨੇ ਵਿਚਾਰੇ। ਤੇਰੇ ਤੇ ਤਾਂ ਬਹੁਤ ਵੱਡੀ ਕਿਰਪਾ। ਜਿਹ ਪ੍ਰਸਾਦ ਆਰੋਗ ਕੰਚਨ ਦੇਹੀ, ਸੋਨੇ ਵਰਗਾ ਤੇਰਾ ਸਰੀਰ ਹੈ, ਤੇ ਅਜੇ ਵੀ ਤੂੰ ਕਹਿੰਦਾ ਰੱਬ ਦੀ ਕਿਰਪਾ ਨਹੀਂ ਹੈ। ਜੇ ਪ੍ਰਸਾਦ ਸੁਣੈ ਕਰਨ ਨਾਦ, ਜੇ ਪ੍ਰਸਾਦ ਪੇਖੈ ਬਸਮਾਦ। ਆ ਤੇਰੇ ਕੰਨ ਸੁਣਦੇ ਆ, ਉਹ ਪੁੱਛੋ ਬੋਲਿਆਂ ਨੂੰ ਅੱਜ ਤੱਕ ਆਪਦੀ ਮਾਂ ਦੀ ਆਵਾਜ਼ ਹੀ ਨਹੀਂ ਸੁਣ ਸਕੇ। ਰੱਬ ਨੇ ਤਾਂ ਬੜੀ ਕਿਰਪਾ ਕੀਤੀ ਆ, ਪਰ ਮੈਂ ਹੀ ਢੀਠ ਹਾਂ। ਜਦੋਂ ਰੱਬ ਦੀ ਗੱਲ ਆਉਂਦੀ ਆ ਮੈਂ ਕਹਿੰਦਾ ਨਹੀਂ। ਤੇ ਉੱਥੇ ਸ਼ਾਇਰ ਕਹਿੰਦਾ, ਏਕ ਬਾਪ ਕੇ ਦੋ ਬੇਟੇ, ਦੋਨੋਂ ਕੀ ਕਿਸਮਤ ਜੁਦਾ ਜੁਦਾ ਹੈ, ਇੱਕ ਸ਼ਾਹੇ ਅਨਵਰ ਇੱਕ ਦਰ ਬਦਰ ਗੁਦਾ ਹੈ। ਕਹਿੰਦਾ ਏਕ ਹੀ ਥਾਨ ਕੇ ਦੋ ਕੱਪੜੇ, ਏਕ ਹੀ ਜਗ੍ਹਾ ਸੇ ਫਾੜੇ। ਇੱਕੋ ਥਾਨ ਹੈ, ਇੱਕੋ ਥਾਨ ਵਿੱਚੋਂ ਦੋ ਕੱਪੜੇ ਪਾਟੇ। ਹੁਣ ਥਾਨ ਤਾਂ ਉਹੀ ਹੈ ਨਾ, ਉਹਦੇ ਵਿੱਚ ਦੋ ਕੱਪੜੇ ਪਾਟੇ। ਇੱਕ ਕੱਪੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੁੱਖ ਆਸਣ ਦੀ ਸੇਵਾ ਵਿੱਚ ਆ ਗਿਆ ਚਿੱਟਾ, ਤੇ ਹੋ ਸਕਦਾ ਉਹਦੇ ਵਿੱਚੋਂ ਕੁਝ ਕੱਪੜਾ ਪਾੜ ਕੇ ਕਿਸੇ ਮੁਰਦੇ ਨੂੰ ਵੀ ਲਪੇਟਿਆ ਹੋਵੇ ਖੱਫਣ ਬਣਾ ਕੇ। ਕੱਪੜਾ ਤਾਂ ਉਹੀ ਹੈ ਨਾ। ਏਕ ਏਕ ਹੀ ਥਾਨ ਸੇ ਪਾੜੇ। ਏਕ ਕਹਿੰਦਾ ਰਾਜਕੁਮਾਰੀ ਦੇ ਸਿਰ ਪੇ ਇੱਕ ਖਫਣ ਪੇ ਪੜਾ ਹੈ। ਇੱਕ ਰਾਜਕੁਮਾਰੀ ਦਾ ਪੱਲੂ ਬਣ ਗਿਆ, ਇੱਕ ਖਫਣ ਦੇ ਵਿੱਚ ਪਿਆ। ਕਹਿੰਦੇ ਇੱਕ ਹੀ ਸਿੱਕੇ ਕੇ ਦੋ ਮੋਤੀ, ਇੱਕ ਹੀ ਖਰਲ ਸੇ ਪਿਸੇ, ਇੱਕ ਨਗ ਮੇ ਜਗ੍ਹਾ ਇੱਕ ਉਖਲੀ ਮੇ ਪੜਾ ਹੈ। ਇੱਕੋ ਜਗ੍ਹਾ ਤੋਂ ਮੋਤੀ ਨਿਕਲੇ, ਇੱਕ ਕਿਸੇ ਨੇ ਆਪਣੇ ਨਗ ਵਿੱਚ ਜੜਾ ਕੇ ਜਾਂ ਆਪਣੇ ਸਿਰ ਦਾ ਤਾਜ ਬਣਾ ਕੇ ਰੱਖਿਆ ਤੇ ਇੱਕ ਅੱਜ ਉਖਲੀਆਂ ਦੇ ਵਿੱਚ ਹੈ। ਭਾਈ ਉਸੇ ਤਰ੍ਹਾਂ ਰੱਬ ਨੇ ਸਭਨਾਂ ਨੂੰ ਇੱਕੋ ਜਿਹੇ ਪੈਦਾ ਕੀਤਾ। ਇਕਨਾਂ ਨੇ ਆਪਣੀ ਸੰਗਤ ਗੁਰੂ ਵਾਲੀ ਬਣਾ ਲਈ, ਉਹਨਾਂ ਦੇ ਅੰਦਰੋਂ ਮਾਨੋ ਦੇਵਤੇ ਪ੍ਰਗਟ ਹੋ ਗਏ, ਉਹਨਾਂ ਦੇ ਅੰਦਰੋਂ ਸ਼ੁਭ ਗੁਣ ਪ੍ਰਗਟ ਹੋ ਗਏ। ਤੇ ਇਕਨਾਂ ਨੇ ਆਪਣੇ ਇਸ ਮਿਲੇ ਹੋਏ ਮਨੁੱਖਾ ਜਨਮ ਨੂੰ ਲੜਾਈਆਂ, ਝਗੜੇ, ਨਿੰਦਿਆ, ਚੁਗਲੀ, ਨਸ਼ੇ, ਵਿਸ਼ੇ ਵਿਕਾਰਾਂ ਵਿੱਚ ਲਾ ਦਿੱਤਾ। ਮਾਨੋ ਆਪਣਾ ਮਨੁੱਖਾ ਜਨਮ ਅਜਾਈਂ ਗਵਾ ਕੇ ਚਲੇ ਗਏ। ਕਹਿੰਦੇ ਰੱਬ ਨੇ ਬੜਾ ਸੋਹਣਾ ਸੰਸਾਰ ਪੈਦਾ ਕੀਤਾ। ਪਹਿਲ ਪੁਰੀਏ ਪੁੰਡਰਕ ਵਣਾ ਤਾਂਚੇ ਹਾਂਸਾ ਸਗਲੇ ਜਣਾ। ਕਿੰਨੇ ਸੋਹਣੇ ਇੱਥੇ ਜੀਵ ਨੇ, ਕਿੰਨੇ ਸੋਹਣੇ ਇਨਸਾਨ ਫਿਰਦੇ ਨੇ। ਕ੍ਰਿਸ਼ਨਾ ਤੇ ਜਨ ਉਹ ਹਰ ਹਰ ਨਚਾਤੀ ਨਾਚਨਾ। ਕਹਿੰਦੇ ਇਹ ਰੱਬ ਦੀ ਖੇਡ ਹੈ ਭਾਈ। ਆ ਸਾਰਾ ਸੰਸਾਰ ਰੱਬ ਨੇ ਪੈਦਾ ਕੀਤਾ। ਪਹਿਲ ਪੁਰਸਾ ਬਿਰਾ, ਪਹਿਲਾਂ ਅਕਾਲ ਪੁਰਖ ਆਪ ਆਇਆ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਪਹਿਲ ਪੁਰਸਾ ਬਿਰਾ ਅਥੋਣ ਪ੍ਰਸਾਦ ਮਰਾ। ਅਥੋਣ ਦਾ ਅਰਥ ਹੈ ਮਗਰੋਂ, ਪ੍ਰਸਾਦ ਮਰਾ ਸ੍ਰਿਸ਼ਟੀ ਪੈਦਾ ਕਰ ਦਿੱਤੀ। ਦੂਈ ਕੁਦਰਤ ਸਾਜੀ ਹੈ, ਬਾਅਦ ਵਿੱਚ ਸ੍ਰਿਸ਼ਟੀ ਪੈਦਾ ਕੀਤੀ। ਕਹਿੰਦੇ ਅਥੋਣ ਪ੍ਰਸਾਦ ਮਦਾ ਅਸਗਾ ਅਸ ਉਸਗਾ, ਇਹਦਾ ਅਤੇ ਇਹਦਾ ਮੇਲ ਹੋਇਆ। ਜਿੱਦਾਂ ਪਾਣੀ ਦਾ ਤੇ ਆਟੇ ਦਾ ਮੇਲ ਹੋਇਆ ਤੇ ਕਿੰਨੀਆਂ ਰੋਟੀਆਂ ਬਣ ਗਈਆਂ। ਤੇ ਜੇ ਮੇਲ ਹੀ ਨਾ ਹੁੰਦਾ ਭੜੋਲੇ ਵਿੱਚ ਪਿਆ ਰਹਿੰਦਾ। ਅਸਗਾ ਅਸ ਉਸਗਾ ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਕਹਿੰਦੇ ਰੱਬ ਨੇ ਅੰਦਰ ਜੋਤ ਰੱਖੀ, ਧਰਤੀ ਤੇ ਭੇਜ ਦਿੱਤਾ ਤੇ ਜੀਵ ਫਿਰ ਕਿੰਨੀਆਂ ਕਲੋਲਾਂ ਕਰਦਾ। ਨਿੱਕੇ ਨਿੱਕੇ ਪੈਰਾਂ ਨਾਲ ਸਾਰਾ ਘਰ ਹੀ ਇਹ ਤੁਰਿਆ ਫਿਰਦਾ, ਨਿੱਕੀਆਂ ਨਿੱਕੀਆਂ ਲੱਤਾਂ ਨਾਲ ਕਿੰਨੀ ਦੂਰ ਦੀਆਂ ਰੇਸਾਂ ਸਰ ਕਰ ਲੈਂਦਾ। ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਕਹਿੰਦੇ ਵੇਖੋ ਜਿੱਦਾਂ ਟਿੰਡਾਂ ਵਿੱਚ ਪਾਣੀ ਨੱਚਦਾ ਆਉਂਦਾ ਨਾ ਖੂਹ ਦੇ ਵਿੱਚੋਂ, ਇੱਦਾਂ ਕਹਿੰਦੇ ਜਗਤ ਨੱਚ ਰਿਹਾ। ਨਾਚੰਤੀ ਗੋਪੀ ਜੰਨਾ, ਇੱਥੇ ਬੰਦੇ ਵੀ ਨੱਚੀ ਜਾਂਦੇ ਆ, ਇੱਥੇ ਬੀਬੀਆਂ ਵੀ ਨੱਚੀ ਜਾਂਦੀਆਂ। ਇੱਕ ਤਾਂ ਕੱਚੇ ਗੀਤਾਂ ਤੇ ਨੱਚਦੇ ਆ, ਇੱਕ ਖੰਡੇ ਦੀ ਧਾਰ ਤੇ ਨੱਚਦੇ ਆ। ਨੱਚਦੇ ਦੋਨੇ ਹੀ ਆ। ਜਿਹੜੇ ਗੁਰੂ ਦੇ ਘਰ ਵਿੱਚ ਨੱਚਣਾ ਸਿੱਖ ਲੈਂਦੇ ਆ ਉਹ ਦੁਨੀਆ ਵਿੱਚ ਡੋਲਦੇ ਨਹੀਂ ਆ, ਤੇ ਜਿਹੜੇ ਦੁਨੀਆ ਦੇ ਗੀਤਾਂ ਤੇ ਨੱਚਦੇ ਆ ਅੱਜ ਨੱਚਦੇ ਆ ਤੇ ਕੱਲ੍ਹ ਨੂੰ ਦੰਦਲਾਂ ਵੀ ਪੈਂਦੀਆਂ। ਫਿਰ ਜਦੋਂ ਘਰ ਵਿੱਚ ਕੁਝ ਚਲਾ ਜਾਂਦਾ ਫਿਰ ਇਹਨਾਂ ਨੂੰ ਫਿਰ ਸਿਰ ਨਹੀਂ ਚੁੱਕਿਆ ਜਾਂਦਾ। ਕੱਚੀਆਂ ਰੀਤਾਂ, ਕੱਚੇ ਗਾਣੇ, ਕੱਚੀਆਂ ਤਰਜ਼ਾਂ ਕਦੀ ਵੀ ਸਾਡੇ ਮਨ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਨਹੀਂ ਲਿਜਾ ਸਕਦੀਆਂ। ਨਚੰਤੀ ਗੋਪੀ ਜੰਨਾ ਨਈਆ ਤੇ ਬੈਰੇ ਕੰਨਾ, ਇਹ ਰੱਬ ਤੋਂ ਬਾਹਰ ਨਹੀਂ ਆ ਭਾਈ। ਲਹਿਰ ਜੇ ਪੈਦਾ ਹੁੰਦੀ ਆ ਪਾਣੀ ਵਿੱਚੋਂ ਹੀ ਹੁੰਦੀ ਹੈ। ਲਹਿਰ ਭੁਲੇਖਾ ਨਾ ਪਾਲੇ ਕਿ ਮੈਂ ਵੱਖਰੀ ਹਾਂ। ਬੁਲਬੁਲਾ ਪੈਦਾ ਹੁੰਦਾ ਪਾਣੀ ਵਿੱਚੋਂ ਪੈਦਾ ਹੁੰਦਾ, ਭੁਲੇਖਾ ਨਾ ਪਾਲੇ ਕਿ ਮੈਂ ਵੱਖਰਾ। ਉਹ ਰੱਬ ਨੇ ਤੈਨੂੰ ਪੈਦਾ ਕੀਤਾ, ਉਹ ਦੇਖ ਰਿਹਾ ਤੈਨੂੰ, ਨੱਚ ਟੱਪ। ਜਿੱਦੇ ਤੇਰੇ ਸਵਾਸਾਂ ਦਾ ਲੇਖਾ ਪੂਰਾ ਹੋ ਗਿਆ ਨਾ, ਨਾ ਤੇਰਾ ਪੈਸਾ, ਨਾ ਤੇਰੀ ਜ਼ਮੀਨ, ਨਾ ਤੇਰੀ ਜਾਤ, ਨਾ ਤੇਰੀ ਜਵਾਨੀ ਕੁਝ ਨਹੀਂ ਕਰ ਸਕਦੀ, ਇੱਕ ਫੱਟੇ ਤੇ ਪਿਆ ਹੋਵੇਂਗਾ। ਨਚੰਤੀ ਗੋਪੀ ਜੰਨਾ ਨਈਆ ਤੇ ਬਹਿਰੇ ਕੰਨਾ। ਤਰਕ ਨਾ ਚਾਹ, ਰੱਬ ਤੇ ਕਦੇ ਵੀ ਸ਼ੰਕਾ ਨਾ ਕਰੀ, ਭਰਾਮੀਆਂ ਚਾਹ ਕਦੀ ਭਰਮ ਦੇ ਵਿੱਚ ਨਾ ਪਈ। ਕਹਿੰਦੇ ਫਿਰ ਕੇਸ਼ਵਾ ਬਚੌਨੀ ਅਈਏ ਮਈਏ ਏਕ ਆਣ ਜੀਓ। ਵੇਖੋ ਕਹਿੰਦੇ ਰੱਬ ਨੇ ਕਿੰਨਾ ਸੋਹਣਾ ਸੰਸਾਰ ਪੈਦਾ ਕੀਤਾ। ਇੱਥੇ ਅਈਏ ਬੰਦੇ, ਮਈਏ ਬੀਬੀਆਂ, ਕਿੰਨੇ ਲੋਕ ਦੁਨੀਆ ਤੇ ਆਉਂਦੇ ਤੇ ਕਿੰਨੇ ਚਲੇ ਜਾਂਦੇ। ਏਕ ਆਣ ਜੀਓ, ਪਰ ਅਖੀਰ ਤੇ ਇੱਕੋ ਰੱਬ ਰਹਿ ਜਾਂਦਾ। ਪਿੰਦੀ ਉਭ ਕਲੇ ਸੰਸਾਰਾ, ਭਰਮ ਭਰਮ ਆਏ ਤੁਮ ਚਿ ਦੁਆਰਾ। ਕਹਿੰਦੇ ਮਾਲਕ ਜੀ ਹੁਣ ਮੈਂ ਸਾਰੀ ਧਰਤੀ ਦਾ ਭਰਮਣ ਕਰਕੇ ਤੇਰੇ ਦਰ ਤੇ ਆਇਆ।
ਸਗਲ ਦਵਾਰ ਕੋ ਛਾੜ ਕੇ, ਛੱਡ ਦਿੱਤੇ ਤੇ ਮੈਂ ਸਾਰੇ ਦਰ, ਹੁਣ ਨਹੀਂ ਕਿਸੇ ਜਗ੍ਹਾ ਤੇ ਜਾਂਦਾ। ਗਹਿਓ ਤੁਹਾਰੋ, ਗਹਿਓ ਹਾਹੇ ਦੇ ਨਾਲ ਕਿ ਹੁਣ ਮੈਂ ਤੇਰੀ ਚਰਨ ਫੜ ਲਏ ਮੇਰੇ ਵਾਹਿਗੁਰੂ ਜੀ, ਬਸ ਬਾਕੀ ਦਰਾਂ ਦੀ ਮੈਨੂੰ ਲੋੜ ਹੀ ਨਹੀਂ ਹੈ। ਫਿਰ ਬਾਂਹ ਗਹੇ ਕੀ ਲਾਜ ਅਸ, ਤੇ ਮੇਰੇ ਮਾਲਕ ਹੁਣ ਮੈਂ ਤੇਰੀ ਬਾਂਹ ਫੜੀ ਆ ਨਾ, ਫਿਰ ਮੇਰੀ ਇੱਜ਼ਤ ਵੀ ਤੂੰ ਹੀ ਰੱਖਣੀ ਹੈ। ਗੋਬਿੰਦ ਦਾਸ ਤੁਹਾਰ, ਅੱਜ ਮੈਂ ਤੇਰਾ ਦਾਸ ਬਣ ਗਿਆ। ਪਹਿਲਾਂ ਪਤਾ ਨਹੀਂ ਕਿਹਦਾ ਕਿਹਦਾ ਬਣ ਕੇ ਫਿਰਦਾ ਰਿਹਾ, ਲੋਕਾਂ ਨੇ ਮੇਰਾ ਧਨ ਵੀ ਲੁੱਟਿਆ ਤੇ ਮੇਰਾ ਤਨ ਵੀ ਲੁੱਟਿਆ। ਅੱਜ ਮਾਲਕਾ ਮੈਂ ਤੇਰੇ ਦਰ ਤੇ ਆਇਆ, ਭਰਮ ਭਰਮ ਆਏ ਤੁਮ ਚੇ ਦੁਆਰਾ। ਫਿਰ ਕਹਿੰਦੇ ਰੱਬ ਪੁੱਛਦਾ ਤੂੰ ਕੌਣ ਰੇ, ਤੂੰ ਕੌਣ ਆ? ਉਹ ਕਹਿੰਦਾ ਮੈਂ ਜੀ ਨਾਮਾ, ਮੈਂ ਤੇਰਾ ਨਾਮ ਦੇਵਾਂ, ਤੇਰਾ ਪੂੰਗੜਾ। ਫਿਰ ਕਹਿੰਦੇ ਰੱਬ ਕਹਿੰਦਾ ਹੋ ਜੀ ਹਾਂ ਦੱਸ ਕੀ ਚਾਹੀਦਾ? ਕਹਿੰਦੇ ਆਲਾ ਤੇ ਨਿਵਾਰਨਾ ਜਮ ਕਾਰਨਾ, ਅੱਜ ਜਮਦੂਤਾਂ ਤੋਂ ਮੇਰਾ ਖਹਿੜਾ ਛਡਾ ਮਾਲਕਾ, ਜਿੰਦੇ ਜੀ ਮੈਂ ਤੇਰੇ ਨਾਮ ਦੇ ਨਾਲ ਜੁੜ ਜਾਵਾਂ, ਮਿਲੀ ਹੋਈ ਮਨੁੱਖਾ ਜਨਮ ਦੀ ਵਾਰੀ ਸਫਲੀ ਕਰ ਜਾਵਾਂ। ਸਾਹਿਬ ਕਿਰਪਾ ਕਰਨ। ਆਪ ਬਹੁਤ ਵਡਭਾਗੇ ਹੋ ਜਿਹੜੇ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਉਂਦੇ ਹੋ। ਜਿੱਥੇ ਆਪਾਂ ਮਹਾਰਾਜ ਜੀ ਤੋਂ ਬਾਕੀ ਦਾਤਾਂ ਮੰਗਦੇ ਆ ਨਾ, ਉੱਥੇ ਸਿੱਖੀ ਦਾਨ ਜ਼ਰੂਰ ਮੰਗਿਆ ਕਰੋ, ਕਿਉਂਕਿ ਜਿਹੜੇ ਘਰ ਵਿੱਚ ਅੱਜ ਸਿੱਖੀ ਸਿਧਾਂਤ ਹੈ ਨਾ, ਉਹ ਘਰ ਜਿੰਦੇ ਜੀ ਸਵਰਗ ਹੈ। ਸੋ ਨੌਜਵਾਨਾਂ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਹੁੰਦਾ, ਜਦੋਂ ਵੀ ਤੁਸੀਂ ਗੁਰਦੁਆਰੇ ਆਉਣਾ ਨਾ, ਉਦੋਂ ਗੱਡੀ ਵਿੱਚ ਪਰਨਾ ਜ਼ਰੂਰ ਰੱਖੋ, ਪਤਾ ਲੱਗੇ ਤੁਸੀਂ ਕਲਗੀਧਰ ਮਹਾਰਾਜ ਦੇ ਪੁੱਤਰ ਧੀਆਂ ਬਣ ਕੇ ਆਏ ਹੋ। ਮੇਰੀਆਂ ਭੈਣਾਂ ਬੱਚੀਆਂ ਵੀ ਸਿਰ ਤੇ ਚੁੰਨੀ ਲੈ ਕੇ ਆਇਆ ਕਰਨ, ਬੱਚੇ ਵੀ ਸਿਰ ਤੇ ਪਰਨਾ ਬੰਨ੍ਹ ਕੇ ਆਇਆ ਕਰੋ, ਤਾਂ ਕਿ ਮਹਾਰਾਜ ਕਿਰਪਾ ਕਰਨ ਹੌਲੀ ਹੌਲੀ ਆਪਾਂ ਸਿੱਖੀ ਦੀ ਦਾਤ ਨੂੰ ਸੰਭਾਲੀਏ, ਸਾਡੇ ਸਿਰ ਤੇ ਕੇਸ ਆ ਜਾਣ, ਸਾਡਾ ਦਾੜਾ ਪ੍ਰਕਾਸ਼ ਹੋ ਜਾਵੇ, ਕਲਗੀਧਰ ਮਹਾਰਾਜ ਜੀ ਦੇ ਪੁੱਤਰ ਧੀਆਂ ਬਣ ਜਾਈਏ। ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਫਰਵਰੀ ਨੂੰ ਖੰਡੇ ਬਾਟੇ ਦੀ ਪੌਲ ਤਿਆਰ ਕਰ- ਕਰਵਾਉਣ ਦਾ ਉੱਦਮ ਕੀਤਾ ਗਿਆ। ਸੋ ਭਾਈ ਜਿਨ੍ਹਾਂ ਦੇ ਮਨ ਬਣੇ ਆ ਜ਼ਰੂਰ ਕਲਗੀਧਰ ਦੇ ਪੁੱਤਰ ਬਣੀਏ, ਜਿਨ੍ਹਾਂ ਦੇ ਮਨ ਨਹੀਂ ਬਣੇ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ ਕਿ ਸਤਿਗੁਰੂ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹਰਾ ਫਿਰੇ, ਫੇਰ ਦੀਆ ਦੇਹਰਾ ਨਾਮੇ ਕੋ, ਪੰਡਿਅਨ ਕੋ ਪਛਵਾਰਲਾ। ਭਗਤ ਨਾਮਦੇਵ ਜੀ ਦੇ ਆਪਾਂ ਜੋਤੀ ਜੋਤ ਦਿਵਸ ਮਨਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਭਾਈ sukhpal singh ji ਰਾਜੇਆਣਾ ਦਾ, ਜਿਨ੍ਹਾਂ ਨੇ ਭਗਤ ਸਾਹਿਬ ਦਾ ਜੀਵਨ, ਗੁਰਬਾਣੀ ਕਥਾ ਵਿਚਾਰ ਆਪ ਨਾਲ ਸਾਂਝੀਆਂ ਕੀਤੀਆਂ। ਸਤਿਗੁਰੂ ਜੀ ਚੜ੍ਹਦੀਆਂ ਕਲਾ ਬਖਸ਼ਣ, ਇਸੇ ਤਰ੍ਹਾਂ ਹੀ ਸਿੱਖੀ ਦਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ ਵਿੱਚ ਵੱਧ ਚੜ੍ਹ ਕੇ ਕਰਦੇ ਰਹਿਣ।